ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਅੱਜ ਸਿੱਧੂ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਮੈਂ ਗੱਲ ਕਰ ਰਿਹਾ ਨਵਜੋਤ ਸਿੰਘ ਸਿੱਧੂ ਹੋਣਾ ਦੀ, ਤੇ ਜਦੋਂ ਉਹਨਾਂ ਨੇ ਇਹ ਮੀਡੀਆ ਨੂੰ ਗੱਲ ਦੱਸੀ ਵੀ ਮੈਂ ਇੰਨੇ ਵਜੇ ਇੰਨੇ ਇਸ ਥਾਂ ਦੇ ਉੱਤੇ ਪ੍ਰੈਸ ਕਾਨਫਰੰਸ ਕਰਨੀ ਆ, ਤਾਂ ਸਾਡੇ ਜਿਹੜੇ ਮੀਡੀਆ ਭਾਈਚਾਰੇ ਦੇ ਸਾਡੇ ਭੈਣ ਭਰਾ ਨੇ, ਇਹਨਾਂ ਨੇ ਸਵਾਲਾਂ ਦੀ ਇੱਕ ਲੰਮੀ ਲਿਸਟ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਬਈ ਸਿੱਧੂ ਸਾਹਿਬ ਕਮੈਂਟਰੀ ਕਰ ਰਹੇ ਸੀਗੇ, ਅੱਜ ਪ੍ਰੈਸ ਕਾਨਫਰੰਸ ਕਰਨਗੇ ਤਾਂ ਕੀ ਸਿੱਧੂ ਸਾਹਿਬ ਸਿਆਸਤ 'ਚ ਵਾਪਸ ਆ ਰਹੇ ਆ, ਸਿੱਧੂ ਸਾਹਿਬ ਕਾਂਗਰਸ ਦੀ ਅਗਵਾਈ ਕਰਨਗੇ ਜਾਂ ਕਿਸੇ ਹੋਰ ਪਾਰਟੀ ਦੀ, ਜਾਂ ਫਿਰ ਕੋਈ ਆਪਣਾ ਧੜਾ ਬਣਾਉਣਗੇ। ਪਰ ਜਦੋਂ ਪ੍ਰੈਸ ਕਾਨਫਰੰਸ ਹੋਈ ਤਾਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ ਸਿੱਧੂਇਜ਼ਮ ਦਾ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਇੱਕ YouTube channel ਜਿਹੜਾ ਬਣਾਉਣਾ ਤੇ ਉਹਦੇ ਤੇ ਹੁਣ ਡਿਟੇਲ ਜਿਹੜੀ ਆ ਉਹ ਆਮ ਲੋਕਾਂ ਦੇ ਨਾਲ ਸਾਂਝੀ ਕਰਿਆ ਕਰਨੀ ਆ। ਉਹ ਕਿਹੜੀ ਡਿਟੇਲ ਸਾਂਝੀ ਕੀਤੀ ਜਾਏਗੀ, ਇਹ ਤੁਹਾਡੇ ਤੋਂ ਜਾਣਦੇ ਆ। ਨਾਲ ਹੀ ਡੱਲਾ ਸਾਹਿਬ, ਇਹ ਵੀ ਦੱਸੋ ਬਈ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ ਚੁੱਪ-ਚੁੱਪ ਕਿਉਂ ਨੇ? ਹਾਲਾਂਕਿ ਉਹਨਾਂ ਨੇ ਐਸਜੀਪੀਸੀ ਪ੍ਰਧਾਨ ਤੋਂ ਆਪਣਾ ਅਸਤੀਫਾ ਵਾਪਸ ਲੈ ਲਿਆ ਸੀ sukhbir badal ਦੇ ਕਹਿਣ ਦੇ ਉੱਤੇ, ਪਰ ਕੁਝ ਉਹਨਾਂ ਦੀਆਂ ਨੇੜਤਾਵਾਂ ਘਟੀਆਂ ਜਾਪਦੀਆਂ ਨੇ, ਆਪਸ 'ਚ ਤਾਲਮੇਲ ਦੀ ਕੋਈ ਕਮੀ ਜਿਹੜੀ ਆ ਉਹ ਦਿਖਾਈ ਦੇ ਰਹੀ ਹੈ। ਔਰ ਹਰਜਿੰਦਰ ਸਿੰਘ ਧਾਮੀ ਇੱਕਦਮ ਹੀ ਚੁੱਪ ਕਿਉਂ ਹੋ ਗਏ, ਇਹਦੇ ਬਾਰੇ ਪਤਾ ਨਹੀਂ ਲੱਗ ਰਿਹਾ ਵੀ ਕੀ ਹਰਜਿੰਦਰ ਸਿੰਘ ਧਾਮੀ ਕਿਤੇ 7 ਮੈਂਬਰੀ ਕਮੇਟੀ ਦੇ ਸੰਪਰਕ 'ਚ ਤਾਂ ਨਹੀਂ, ਕਿਉਂਕਿ ਹਰਜਿੰਦਰ ਸਿੰਘ ਧਾਮੀ ਵੀ ਉਸ 7 ਮੈਂਬਰੀ ਜਿਹੜੀ ਕਮੇਟੀ, ਜਿਹੜੀ ਹੁਣ 5 ਮੈਂਬਰੀ ਰਹਿ ਗਈ ਆ, ਉਹਦਾ ਹਿੱਸਾ ਬਣਾਏ ਗਏ ਸੀ, ਉਹ ਤੋਂ ਅਸਤੀਫਾ ਲੈ ਲਿਆ ਸੀ। ਹੁਣ ਹਰਜਿੰਦਰ ਧਾਮੀ ਦੀਆਂ ਸਰਗਰਮੀਆਂ ਕੀ ਨੇ? ਤੇ ਨਾਲ ਹੀ ਡੱਲਾ ਸਾਹਿਬ, ਉਸ ਤਸਵੀਰ ਦਾ ਵੀ ਜ਼ਿਕਰ ਕਰੋ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਅਕਾਲ ਤਖਤ ਦੇ ਸਾਬਕਾ ਜਥੇਦਾਰ ਭਾਈ ਰਣਜੀਤ ਸਿੰਘ ਜਿਹੜੇ ਆ ਉਹ ਵਿਰਸਾ ਸਿੰਘ ਵਲਟੋਹਾ ਨੂੰ ਮਿਲਦੇ ਆ, ਤੇ ਇਸ ਤਸਵੀਰ ਨੇ ਪੂਰਾ ਸਿਆਸੀ ਦ੍ਰਿਸ਼ ਜਿਹੜਾ ਉਹ ਬਦਲ ਕੇ ਰੱਖ ਦਿੱਤਾ। ਇਹਦੇ ਕੀ ਮਾਇਨੇ ਆ? ਤੇ ਡੱਲਾ ਸਾਹਿਬ, ਹੁਣ ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਵੀ ਸਿੱਧੂ ਸਾਹਿਬ ਸਿਆਸਤ ਕਰਨਗੇ, ਇਹ ਸਿੱਧੂਇਜ਼ਮ ਕੀ ਹੈ, ਜਾਂ ਫਿਰ ਸਿੱਧੂ ਸਾਹਿਬ ਕੋਈ ਆਪਣਾ ਧੜਾ ਬਣਾਉਣਗੇ? ਕਿਉਂਕਿ punjab ਮਾਡਲ ਉਹਨਾਂ ਨੇ ਇੱਕ ਬਣਾਇਆ ਸੀਗਾ 2022 ਦੀਆਂ ਚੋਣਾਂ 'ਚ, ਉਹ ਹਾਲੇ ਵੀ ਬਰਕਰਾਰ ਹੈ। ਉਹਨਾਂ ਦਾ ਇਹ ਕਹਿਣਾ ਉਹ ਲਾਗੂ ਹੀ ਨਹੀਂ ਕੀਤਾ ਗਿਆ, ਪਰ ਹੁਣ ਸਿੱਧੂ ਸਾਹਿਬ ਜਿਹੜੇ ਸਰਗਰਮ ਹੋ ਰਹੇ ਆ, ਇਹ ਸਰਗਰਮੀ ਕਿਸ ਰੁਖ ਜਾਏਗੀ ਜੀ?
ਦੇਖੋ, ਨਵਜੋਤ ਸਿੰਘ ਸਿੱਧੂ ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ, ਸ਼ੁੱਧ ਰੂਪ ਦੇ ਵਿੱਚ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਤੇ YouTube channel launch ਕੀਤਾ ਨਵਜੋਤ ਸਿੰਘ ਸਿੱਧੂ ਦੇ ਨਾਂ ਤੇ, ਨਵਜੋਤ ਸਿੱਧੂ ਅਫੀਸ਼ੀਅਲ, ਔਰ ਉਹਦੇ ਤੇ ਤਸਵੀਰਾਂ ਲੱਗੀਆਂ ਨੇ ਸਿੱਧੂਇਜ਼ਮ ਦੀਆਂ। ਔਰ ਚੈਨਲ ਦੇ ਵਿੱਚ ਇੱਕ ਪਾਸੇ ਤਾਂ ਜਿਹੜੀ ਤਸਵੀਰ ਲੱਗੀ ਹੈ ਉਹਨਾਂ ਦੇ ਹੱਥ 'ਚ ਕ੍ਰਿਕਟ ਦਾ ਬੱਲਾ ਹੈ ਤੇ ਇੱਕ ਪਾਸੇ ਜਿਹੜਾ ਸਿੱਧੂਇਜ਼ਮ ਲਿਖਿਆ ਹੋਇਆ। ਇਹਦਾ ਮਤਲਬ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਆਪਣੇ ਦਿਲ ਦੀ ਹਰ ਗੱਲ ਇਸ ਚੈਨਲ ਤੇ ਕਰਨਗੇ। ਹਾਲਾਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜਾ ਜਿਹੜਾ ਉਹਨਾਂ ਨੇ ਕੱਲ੍ਹ ਜ਼ਿਕਰ ਵੀ ਕੀਤਾ, ਉਹ ਕਮੈਂਟਰੀ ਦੇ ਨਾਲ, ਕ੍ਰਿਕਟ ਦੇ ਨਾਲ ਸੰਬੰਧਿਤ ਹੋਏਗਾ। ਉਹਨਾਂ ਦੀ ਜ਼ਿੰਦਗੀ ਦੇ ਬਹੁਤ ਸਾਰੇ ਅਣਛੂਹੇ ਪਹਿਲੂ, ਜਿਨ੍ਹਾਂ ਬਾਰੇ ਲੋਕਾਂ ਨੂੰ ਬਹੁਤ ਘੱਟ ਪਤਾ ਹੈ, ਉਹਦਾ ਜ਼ਿਕਰ ਕਰਨਗੇ। ਉਤਸ਼ਾਹਵਰਧਕ ਵੀਡੀਓਜ਼ ਹੋਣਗੀਆਂ, ਮੋਟੀਵੇਸ਼ਨਲ ਵੀਡੀਓਜ਼ ਆਪਾਂ ਕਹਿ ਦਿੰਦੇ ਹਾਂ, ਔਰ ਨਵਜੋਤ ਸਿੰਘ ਸਿੱਧੂ ਦੀਆਂ ਜਿਹੜੀਆਂ ਵੱਖ-ਵੱਖ ਸਰਗਰਮੀਆਂ ਨੇ, ਇਸ ਤਰ੍ਹਾਂ ਦੀਆਂ ਵੀਡੀਓਜ਼ ਉਹਦੇ ਉੱਪਰ ਆਉਣਗੀਆਂ। ਔਰ ਨਿਸ਼ਚਿਤ ਤੌਰ ਤੇ punjab ਦੀ ਆਉਣ ਵਾਲੇ ਦਿਨਾਂ ਦੇ ਵਿੱਚ punjab ਦੀ ਤਰੱਕੀ ਲਈ ਉਹ ਆਪਣਾ ਵਿਜ਼ਨ, ਆਪਣਾ ਏਜੰਡਾ ਨਿਸ਼ਚਿਤ ਤੌਰ ਤੇ ਇਸ ਦੇ ਜ਼ਰੀਏ ਰੱਖ ਸਕਦੇ ਨੇ। ਹਾਲਾਂਕਿ ਕੱਲ੍ਹ ਉਹਨਾਂ ਨੇ ਸਾਫ਼ ਤੌਰ ਤੇ ਇਨਕਾਰ ਕਰਤਾ, ਰਾਜਨੀਤਿਕ ਤੌਰ ਤੇ ਉਹਨਾਂ ਦਾ ਇਹ ਚੈਨਲ ਨਹੀਂ ਹੋਏਗਾ, ਪਰ ਵਿੱਚ ਵਿੱਚ ਇੱਕ ਮਨੁੱਖ ਦਾ ਸੁਭਾਅ ਹੁੰਦਾ ਹੈ, punjab ਦੇ ਦਰਦ ਨੂੰ ਉਹ ਕਦੀ-ਕਦੀ ਬਿਆਨ ਕਰ ਸਕਦੇ ਨੇ ਕਿ ਕਿੱਦਾਂ ਦਾ punjab ਉਹ ਵੇਖਣਾ ਚਾਹੁੰਦੇ ਸੀ ਤੇ ਅੱਜ punjab ਕਿੱਦਾਂ ਦਾ ਹੈ। ਇਹ ਗੱਲਾਂ ਉਹ ਕਰ ਸਕਦੇ ਨੇ ਕਿਉਂਕਿ ਉਹਨਾਂ ਦਾ ਆਪਣਾ ਪਲੇਟਫਾਰਮ ਹੈ, YouTube channel ਹੈ, ਔਰ ਹਰ ਕਿਸੇ ਨੂੰ ਹੱਕ ਹੈ ਆਪਣੀ ਗੱਲ ਰੱਖਣ ਦਾ।
ਪਰ ਡੱਲਾ ਸਾਹਿਬ, ਗੱਲ ਇਹ ਹੈ ਵੀ ਸਿੱਧੂ ਸਾਹਿਬ ਨੂੰ ਸਿਆਸਤ ਬਾਰੇ ਸਵਾਲ ਕੀਤਾ ਗਿਆ ਸੀਗਾ ਵੀ punjab ਦੀ ਸਿਆਸਤ 'ਚ ਸਰਗਰਮ ਹੋਵੋਗੇ, ਨੈਸ਼ਨਲ ਪੋਲਿਟਿਕਸ ਦੇ ਵਿੱਚ ਹੋਵੋਗੇ। ਫਿਰ ਉਹਨਾਂ ਨੇ ਉਹ ਗੱਲ ਦੱਸੀ ਵੀ ਜਦੋਂ ਮੈਨੂੰ ਭਾਜਪਾ ਨੇ ਬੁਲਾਇਆ, ਕਿਸ ਤਰ੍ਹਾਂ ਫਿਰ ਐਮਪੀ ਦੀ ਟਿਕਟ ਦਿੱਤੀ। ਕਿਤੇ ਨਾ ਕਿਤੇ ਸਿੱਧੂ ਸਾਹਿਬ ਜਿਹੜੇ ਆ ਉਹ ਇਦਾਂ ਤੇ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਫੇਰ ਕੋਈ ਆਵਾਜ਼ ਮਾਰੇ, ਫੇਰ ਉਹ ਪੂਰਾ ਮਾਹੌਲ ਕ੍ਰੀਏਟ ਕੀਤਾ ਜਾਵੇ, ਸਿੱਧੂ ਸਾਹਿਬ ਫੇਰ ਸਰਗਰਮ ਹੋਣ, ਕਿਉਂਕਿ ਇਸ ਵਕਤ ਸਿੱਧੂ ਸਾਹਿਬ ਵੀ ਸ਼ਾਂਤ ਹੈ ਤੇ ਜਿਨ੍ਹਾਂ ਪਾਰਟੀਆਂ ਦੇ ਨਾਲ ਉਹ ਸੰਬੰਧ ਰੱਖਦੇ ਆ ਜਾਂ ਰੱਖਦੇ ਰਹੇ ਆ, ਉਹ ਵੀ ਠੰਡੀਆਂ ਬੈਠੀਆਂ ਨੇ।
ਦੇਖੋ, ਜਿਹੜੀ ਉਹਨਾਂ ਦੀ ਕੱਲ੍ਹ ਪ੍ਰੈਸ ਕਾਨਫਰੰਸ, ਅੱਜ ਉਹਨਾਂ ਦੀ ਪ੍ਰੈਸ ਕਾਨਫਰੰਸ ਮੈਂ ਸੁਣੀ, ਬਹੁਤ ਸਾਰੇ ਪੱਤਰਕਾਰ ਉਹਨਾਂ ਨੂੰ ਸਵਾਲ ਕਰ ਰਹੇ ਸੀ। ਕਈ ਪੱਤਰਕਾਰਾਂ ਨੇ ਪੁੱਛਿਆ ਕਿ ਤੁਸੀਂ ਕਿਹੜੀ ਪਾਰਟੀ ਨਾਲ ਹੋ, ਤੇ ਨਵਜੋਤ ਸਿੱਧੂ ਨੇ ਕਿਹਾ ਕਿ ਤੁਹਾਨੂੰ ਨਹੀਂ ਪਤਾ। ਇਹਦਾ ਮਤਲਬ ਹੈ ਕਿ ਨਵਜੋਤ ਸਿੰਘ ਸਿੱਧੂ ਉਹਨਾਂ ਦਾ ਸਟੈਂਡ ਅੱਜ ਵੀ ਕਾਂਗਰਸ ਦੇ ਨਾਲ ਹੈ। ਔਰ ਤੁਸੀਂ ਵੇਖੋ, ਜਿਹੜਾ ਉਹਨਾਂ ਦਾ ਟਵਿੱਟਰ ਅਕਾਊਂਟ ਹੈ, ਉਹਦੇ ਉੱਪਰ ਅੱਜ ਵੀ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਦੀ ਤਸਵੀਰ ਲੱਗੀ ਹੈ। ਸੋ ਨਵਜੋਤ ਸਿੱਧੂ ਜਿਸ ਤਰ੍ਹਾਂ ਦਾ ਵਿਅਕਤੀ ਹੈ, ਜਿਸ ਦਿਨ ਨਵਜੋਤ ਸਿੱਧੂ ਨੇ ਆਪਣੇ ਟਵਿੱਟਰ ਤੋਂ ਪ੍ਰਿਯੰਕਾ ਗਾਂਧੀ ਔਰ ਰਾਹੁਲ ਗਾਂਧੀ ਦੀ ਤਸਵੀਰ ਹਟਾਤੀ, ਉਸ ਦਿਨ ਤਾਂ ਇਹ ਸਵਾਲ ਖੜ੍ਹਾ ਹੋ ਸਕਦਾ ਹੈ ਵੀ ਕੀ ਨਵਜੋਤ ਸਿੰਘ ਸਿੱਧੂ ਦਾ ਕਾਂਗਰਸ ਤੋਂ ਮੋਹ ਭੰਗ ਹੋ ਗਿਆ? ਨਹੀਂ ਤਾਂ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਹੀ ਹੈ, ਕਿਉਂਕਿ ਰਾਹੁਲ ਗਾਂਧੀ ਔਰ ਪ੍ਰਿਯੰਕਾ ਗਾਂਧੀ ਦੋਨਾਂ ਦੇ ਨਾਲ ਉਹਨਾਂ ਦੀ ਰਾਜਨੀਤਿਕ ਨੇੜਤਾ ਵੀ ਹੈ ਔਰ ਪਰਿਵਾਰਕ ਨੇੜਤਾ ਵੀ ਹੈ।
ਪਰ ਡੱਲਾ ਸਾਹਿਬ, ਸਵਾਲ ਇੱਥੇ ਡੱਲਾ ਸਾਹਿਬ ਇਹ ਵੀ ਹੈ ਵੀ ਮੰਨ ਲਿਆ ਕਿ ਉਹਨਾਂ ਦਾ ਕਾਂਗਰਸ ਤੋਂ ਮੋਹ ਭੰਗ ਹੋ ਸਕਦਾ, ਪਰ punjab ਦੇ ਨਾਲ ਉਹ ਅੱਜ ਵੀ ਖੜੇ ਆ। Punjab ਵਾਸਤੇ ਉਹਨਾਂ ਨੇ ਇੱਕ punjab ਮਾਡਲ ਵੀ ਬਣਾਇਆ ਸੀਗਾ। ਫੇਰ ਕੀ ਸਿੱਧੂ ਸਾਹਿਬ ਜਿਹੜੇ ਆ ਉਹ ਆਪਣੇ ਤੌਰ ਦੇ ਉੱਤੇ ਜਿਹੜਾ ਇਸ punjab ਮਾਡਲ ਨੂੰ ਲਾਗੂ ਕਰਾਉਣ ਵਾਸਤੇ ਕੋਈ ਸਿਆਸੀ ਪਾਰਟੀ ਦਾ ਗਠਨ ਕਰ ਸਕਦੇ ਆ ਜੀ?
ਦੇਖੋ, ਜਦੋਂ ਨਵਜੋਤ ਸਿੰਘ ਸਿੱਧੂ ਉਹਨਾਂ ਨੇ ਆਪ ਹੀ ਸੰਕੇਤ ਦਿੱਤਾ ਕਿ ਉਹ ਕਾਂਗਰਸ 'ਚ ਹੀ ਖੜੇ ਨੇ, ਸੋ ਮੈਨੂੰ ਨਹੀਂ ਲੱਗਦਾ ਕਿ ਉਹ ਕਿਸੇ ਤਰ੍ਹਾਂ ਦੀ ਕੋਈ ਸਿਆਸੀ ਪਾਰਟੀ ਬਣਾਉਣਗੇ। ਪਰ ਹਾਂ, ਮੈਨੂੰ ਇਹਦੀ ਸੰਭਾਵਨਾ ਘੱਟ ਲੱਗਦੀ ਹੈ ਕਿ ਨਵਜੋਤ ਸਿੰਘ ਸਿੱਧੂ ਹੁਣ punjab ਦੀ ਸਿਆਸਤ ਦੇ ਵਿੱਚ ਖੁੱਲ੍ਹ ਕੇ ਸਰਗਰਮ ਹੋਣ। ਉਹ ਇੱਕੋ ਸੂਰਤ 'ਚ ਸਰਗਰਮ ਹੋ ਸਕਦੇ ਨੇ ਜੋ ਮੈਨੂੰ ਲੱਗਦਾ। ਦੇਖੋ, ਕਾਂਗਰਸ ਪਾਰਟੀ ਨੇ ਤਾਂ ਆਪ ਹੀ, ਕਾਂਗਰਸ ਪਾਰਟੀ ਦੇ ਕੁਝ ਲੀਡਰਾਂ ਨੇ ਤਾਂ ਨਵਜੋਤ ਸਿੰਘ ਸਿੱਧੂ ਨੂੰ ਆਪ ਹੀ ਸਰਗਰਮੀ ਤੋਂ ਰੋਕਿਆ ਸੀ। ਹੁਣ ਜਦੋਂ ਤੱਕ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਨਵਜੋਤ ਸਿੰਘ ਸਿੱਧੂ ਨੂੰ ਆਪ ਸਰਗਰਮ ਹੋਣ ਲਈ ਨਹੀਂ ਕਹਿੰਦੀ, ਮੈਨੂੰ ਨਹੀਂ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਆਪਣੇ ਪੱਧਰ ਤੇ ਕਾਂਗਰਸ 'ਚ ਸਰਗਰਮ ਹੋਣਗੇ। ਔਰ ਦੂਸਰਾ, ਨਵਜੋਤ ਸਿੱਧੂ ਨੇ ਜਿਸ ਤਰ੍ਹਾਂ ਦਾ ਏਜੰਡਾ ਕਾਂਗਰਸ 'ਚ ਰੱਖਿਆ ਸੀ, ਉਹਨਾਂ ਨੇ punjab ਮਾਡਲ ਪੇਸ਼ ਕੀਤਾ ਸੀ, ਕਾਂਗਰਸ ਪਾਰਟੀ ਨੇ ਉਸ punjab ਮਾਡਲ ਨੂੰ ਸਵੀਕਾਰ ਨਹੀਂ ਕੀਤਾ। ਕਾਂਗਰਸ ਪਾਰਟੀ ਦੀ ਸਰਕਾਰ ਵੀ ਨਹੀਂ ਬਣੀ। ਉਸ ਤੋਂ ਬਾਅਦ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਜਾਂ ਮੱਲਿਕਾਰਜੁਨ ਖੜਗੇ ਜਾਂ ਬੀਬੀ ਸੋਨੀਆ ਗਾਂਧੀ, ਇਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਦੁਬਾਰਾ punjab 'ਚ ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਵੀ ਨਹੀਂ ਦਿੱਤੀ। ਔਰ ਅਸਤੀਫਾ punjab ਦੇ ਰਿਜ਼ਲਟ ਆਉਣ ਤੋਂ ਬਾਅਦ ਤੁਰੰਤ ਜਿਹੜੀਆਂ ਸੂਬਿਆਂ 'ਚ ਵੀ ਕਾਂਗਰਸ ਦੀ ਸਰਕਾਰ ਨਹੀਂ ਬਣੀ ਸੀ, ਪ੍ਰਧਾਨਾਂ ਤੋਂ ਅਸਤੀਫੇ ਮੰਗ ਲਏ ਗਏ। ਔਰ ਨਵਜੋਤ ਸਿੱਧੂ ਤਾਂ ਕਾਂਗਰਸ ਦੀ ਪ੍ਰਧਾਨਗੀ ਵੀ ਮੈਨੂੰ ਲੱਗਦਾ ਹੈ 6-7 ਕੁ ਮਹੀਨੇ ਹੀ ਉਹਨਾਂ ਦੇ ਹਿੱਸੇ ਪ੍ਰਧਾਨਗੀ ਆਈ ਹੈ। ਕੋਈ ਬਹੁਤਾ ਲੰਮਾ ਸਮਾਂ ਨਵਜੋਤ ਸਿੱਧੂ ਨੂੰ ਪ੍ਰਧਾਨਗੀ ਕਰਨ ਦਾ ਮੌਕਾ ਵੀ ਕਾਂਗਰਸ 'ਚ ਨਹੀਂ ਮਿਲਿਆ। ਨਵਜੋਤ ਸਿੱਧੂ ਵਰਗੇ ਬੰਦੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਹੈ ਕਿ ਮੌਜੂਦਾ ਪੋਲੀਟੀਕਲ ਸਿਸਟਮ ਦੇ ਲਈ ਫਿੱਟ ਤਾਂ ਨੇ, ਪਰ ਉਹ ਪੋਲੀਟੀਕਲ ਪਾਰਟੀਆਂ ਨੂੰ ਮਾਫਕ ਨਹੀਂ ਆਉਂਦੇ। Punjab ਦੇ ਲਈ ਤਾਂ ਨਵਜੋਤ ਸਿੰਘ ਸਿੱਧੂ ਫਿੱਟ ਹੈ, ਪੋਲੀਟੀਕਲ ਪਾਰਟੀਆਂ ਦੇ ਹਿਸਾਬ ਨਾਲ ਫਿੱਟ ਨਹੀਂ, ਕਿਉਂਕਿ ਨਾ ਤਾਂ ਨਵਜੋਤ ਸਿੱਧੂ ਨੇ ਕਰੋੜਾਂ ਰੁਪਏ ਇਕੱਠੇ ਕਰਕੇ ਪਾਰਟੀ ਦੇ ਫੰਡ ਦੇਣੇ ਨੇ, ਔਰ ਨਾ ਹੀ ਨਵਜੋਤ ਸਿੱਧੂ ਨੇ ਕਿਸੇ ਨੂੰ ਟਿਕਟ ਦੇਣ ਲਈ ਪੈਸੇ ਲੈਣੇ ਨੇ, ਤੇ ਨਾ ਹੀ ਟਿਕਟਾਂ ਦਿਵਾਉਣ ਲਈ ਪਾਰਟੀਆਂ ਨੂੰ ਪੈਸੇ ਦਿਵਾਉਣੇ ਨੇ। ਸੋ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਨਾ ਸੰਦੀਪ ਜੀ, ਮੈਨੂੰ ਇਹ ਕਹਿਣ 'ਚ ਕੋਈ ਇਤਰਾਜ਼ ਨਹੀਂ, ਸਾਡੇ ਮੁਲਕ 'ਚ ਬਹੁਤ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਜਦੋਂ ਟਿਕਟ ਲੈਣ ਲੀਡਰ ਜਾਂਦੇ ਨੇ ਨਾ, ਤੇ ਉਹ ਲੀਡਰਾਂ ਦੀ ਹੈਸੀਅਤ ਦੇਖਦੀਆਂ ਨੇ ਵੀ ਇਹ ਕਿੰਨਾ ਕੁ ਫੰਡ ਦੇ ਦੂਗਾ। ਸੋ
ਕਿ ਇਹਦਾ ਮਤਲਬ ਜਿਹੜਾ ਸਿੱਧੂ ਸਾਹਿਬ ਨੇ punjab ਮਾਡਲ ਤਿਆਰ ਕੀਤਾ ਸੀ, ਉਹ punjab ਦਾ ਫਾਇਦਾ ਤਾਂ ਕਰ ਸਕਦਾ, ਉਹ punjab ਦਾ ਖਜ਼ਾਨਾ ਤਾਂ ਭਰ ਸਕਦਾ, ਪਰ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਉਹ ਲੀਡਰਾਂ ਦੇ ਮਾਫਕ ਨਹੀਂ, ਉਹਨਾਂ ਨੂੰ ਫਿਰ ਇਹ ਪਸੰਦ ਨਹੀਂ ਮਾਡਲ ਜੀ।
ਦੇਖੋ, ਜਿਸ ਤਰ੍ਹਾਂ ਦਾ ਪੋਲੀਟੀਕਲ ਪਾਰਟੀਆਂ ਦਾ ਆਚਰਣ ਹੈ, ਜਿਸ ਤਰ੍ਹਾਂ ਦਾ ਆਚਰਣ ਹੈ ਪੋਲੀਟੀਕਲ ਪਾਰਟੀਆਂ ਦਾ, ਉਹਦੇ ਤੇ ਤਾਂ ਸਾਰਾ punjab ਹੀ ਵਾਕਿਫ ਹੈ ਕਿ ਪੋਲੀਟੀਕਲ ਪਾਰਟੀਆਂ, ਇਹ ਤਾਂ ਆਮ ਹੀ ਹੈ ਕਿ ਚੰਦਾ ਲੈ ਕੇ ਟਿਕਟਾਂ ਦਿੰਦੀਆਂ ਨੇ ਬਹੁਤ ਸਾਰੇ ਲੋਕਾਂ ਨੂੰ। ਕਈ ਲੋਕ ਆਮ ਗੱਲਾਂ ਕਰਦੇ ਨੇ ਵੀ ਮੈਂ ਤਾਂ ਇੰਨੇ ਕਰੋੜ ਖਰਚ ਕੇ ਇਲੈਕਸ਼ਨ ਲੜੀ ਹੈ ਜੀ, ਤੇ ਉਹ ਫਿਰ ਕਿੱਥੇ ਖਰਚਿਆ ਗਿਆ ਇੰਨੇ ਕਰੋੜ? ਉਹ ਨਿਸ਼ਚਿਤ ਤੌਰ ਤੇ ਪਾਰਟੀ 'ਚ ਵੀ ਪੈਸੇ ਗਏ ਹੋਣੇ ਨਾ। ਤੁਸੀਂ ਦੇਖੋ, ਆਮ ਆਦਮੀ ਪਾਰਟੀ ਦੀ ਲਹਿਰ ਆਈ ਤੇ ਬਹੁਤ ਸਧਾਰਨ ਬੰਦੇ ਜਿੱਤ ਗਏ।
ਕੋਈ ਮੋਬਾਈਲ ਰਿਪੇਅਰ ਵਾਲਾ ਵੀ ਜਿੱਤ ਗਿਆ। ਤੁਸੀਂ ਕਦੀ ਕਾਂਗਰਸ ਪਾਰਟੀ 'ਚ ਜਾਂ ਹੋਰ ਵੱਡੀਆਂ ਪਾਰਟੀਆਂ 'ਚ ਇਸ ਤਰ੍ਹਾਂ ਦੇ ਉਮੀਦਵਾਰ ਦੇਖੇ ਨੇ ਕਿ ਕਿਸੇ ਦੀ ਮੋਬਾਈਲ ਦੀ ਦੁਕਾਨ ਹੋਵੇ? ਜਿਹੜੇ ਵੀ ਦੂਜੀਆਂ ਪਾਰਟੀਆਂ ਦੇ ਉਮੀਦਵਾਰ ਨੇ, ਉਹਨਾਂ ਕੋਲੇ ਪਹਿਲਾਂ ਹੀ ਬਹੁਤ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ। ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਉਹ ਚਾਰ ਪੈਸੇ ਵਾਲੇ ਲੀਡਰ ਹੁੰਦੇ ਨੇ ਤੇ ਉਹ ਪੋਲੀਟੀਕਲ ਪਾਰਟੀਆਂ 'ਚ ਆਮ ਤੌਰ ਤੇ ਚੋਣਾਂ ਲੜਦੇ ਨੇ। ਪੋਲਿਟਿਕਸ ਪੈਸੇ ਦੀ ਖੇਡ ਬਣ ਚੁੱਕੀ ਹੈ Punjab ਦੀ ਪੋਲਿਟਿਕਸ। ਲਹਿਰਾਂ ਕਦੀ-ਕਦੀ ਆਉਂਦੀਆਂ ਨੇ, ਜਿਵੇਂ ਲਹਿਰ ਆਈ ਆਮ ਆਦਮੀ ਪਾਰਟੀ ਦੀ, ਉਹਦੇ ਵਿੱਚ ਪੈਸਾ ਮੈਟਰ ਨਹੀਂ ਕੀਤਾ। ਜਿਵੇਂ ਹੁਣ Punjab 'ਚ 5 ਮੈਂਬਰੀ ਕਮੇਟੀ ਦੀ ਲਹਿਰ ਹੈ, ਇਹ 'ਚ ਪੈਸਾ ਮੈਟਰ ਨਹੀਂ ਕਰਨਾ, ਇਹਦੇ 'ਚ ਕਿਰਦਾਰ ਮੈਟਰ ਕਰਨਾ ਹੈ। ਵਿਅਕਤੀ ਸ਼ਰੀਫ ਹੈ, ਗੁਰਸਿੱਖ ਹੈ, ਸੱਚਾ ਸੁੱਚਾ ਹੈ, ਰੱਬ 'ਚ ਭਰੋਸਾ ਰੱਖਣ ਵਾਲਾ ਹੈ, ਇਮਾਨਦਾਰ ਹੈ। ਆਮ ਆਦਮੀ ਪਾਰਟੀ ਦੀ ਲਹਿਰ 'ਚ ਵੀ ਪਹਿਲਾਂ ਇਹੋ ਜਿਹਾ ਕੋਸ਼ਿਸ਼ ਸੀ, ਪਰ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਵੀ ਅਗਰ ਅਸੀਂ ਪੋਲੀਟੀਕਲ ਸਿਸਟਮ ਦੇਖੀਏ, ਹੁਣ ਆਮ ਆਦਮੀ ਪਾਰਟੀ ਦੇ ਕਿੰਨੇ ਲੀਡਰਾਂ ਤੇ ਸੰਦੀਪ ਜੀ ਇਲਜ਼ਾਮ ਲੱਗਦੇ ਆ। ਤੁਸੀਂ ਆਮ ਆਦਮੀ ਪਾਰਟੀ ਦੇ ਐਮਐਲਏਆਂ ਦੀ ਜਾਂਚ ਕਰਾ ਲਓ ਤੇ ਤੁਸੀਂ ਵੇਖ ਲਓ ਵੀ ਜਿਨ੍ਹਾਂ ਕੋਲੇ ਕੱਖ ਨਹੀਂ ਸੀ ਹੁਣ ਲੱਖ ਹੈ। ਕੱਲੀ 50, 60, 70, 80 ਹਜ਼ਾਰ ਜਿਹੜੀ ਐਮਐਲਏ ਸ਼ਿਪ ਦੀ ਤਨਖਾਹ ਹੈ, ਉਹਦੇ ਨਾਲ ਤਾਂ ਕੋਠੀਆਂ ਨਹੀਂ ਨਾ ਪੈਂਦੀਆਂ। ਇਹਦਾ ਮਤਲਬ ਹੈ ਕੁਝ ਨਾ ਕੁਝ ਤਾਂ ਉਹਨਾਂ ਨੇ ਵਸੀਲੇ ਬਣਾ ਲਏ, ਜਾਂ ਤਾਂ ਸਾਰੇ ਐਮਐਲਏ ਇੰਨੇ ਹੁਨਰਮੰਦ ਨੇ, ਸਾਰੇ ਨਹੀਂ ਜਿੰਨਿਆਂ ਨੇ ਵੀ ਕਰਪਸ਼ਨ ਕੀਤੀ ਹੈ, ਜਿਹੜੇ ਇਮਾਨਦਾਰ ਨੇ, ਕਈ ਇਮਾਨਦਾਰ ਵੀ ਨੇ, ਮੈਂ ਸਾਰਿਆਂ ਨੂੰ ਕਰਪਟ ਨਹੀਂ ਕਹਿੰਦਾ। ਆਮ ਆਦਮੀ ਪਾਰਟੀ 'ਚ ਨਿਹਾਇਤ ਸ਼ਰੀਫ ਐਮਐਲਏ ਵੀ ਨੇ, ਬਹੁਤ ਚੰਗੇ ਸਿਆਣੇ ਬੁੱਧੀਜੀਵੀ ਨੇ, ਕਰਪਟ ਵੀ ਨੇ। ਇਹ ਤਾਂ ਜਦੋਂ ਅਸੀਂ ਸਾਰਿਆਂ ਨੂੰ ਇੱਕੋ ਪੈਮਾਨੇ 'ਚ ਤਾਂ ਨਹੀਂ ਰੱਖਦੇ, ਪਰ ਕਈ ਐਮਐਲਏ ਜਿਨ੍ਹਾਂ ਨੇ ਅਚਾਨਕ ਐਡੇ ਘਰ ਭਰ ਲਏ, ਕੀ ਉਹਨਾਂ ਨੇ ਕੋਈ ਕੰਮ ਖੋਲ੍ਹ ਲਿਆ ਐਮਐਲਏ ਬਣ ਕੇ? ਕੀ ਉਹਨਾਂ ਨੇ ਕੋਈ ਕੰਪਨੀ ਖੋਲ੍ਹ ਲਈ? ਕੀ ਉਹ ਸਕੂਲਾਂ 'ਚ ਪੜ੍ਹਾਉਣ ਲੱਗ ਗਏ? ਕੀ ਟਿਊਸ਼ਨਾਂ ਪੜ੍ਹਾਉਣ ਲੱਗ ਗਏ? ਕੋਈ ਫੈਕਟਰੀਆਂ ਲਾ ਲੀਆਂ? ਫਿਰ ਪੈਸਾ ਕਿੱਥੋਂ ਆਇਆ ਅਗਰ ਇਹ ਸਾਰਾ ਕੁਝ ਨਹੀਂ ਕੀਤਾ ਸੀ? ਇਹਦਾ ਮਤਲਬ ਹੈ ਕਿ ਪੋਲੀਟੀਕਲ ਸਿਸਟਮ ਦੇ ਵਿੱਚ ਪੈਸਾ ਸੱਤਾ ਦੇ ਨਾਲ ਜੁੜ ਗਿਆ ਆ ਕੇ। ਇਸ ਕਰਕੇ ਜਿਹੜੇ ਪਿੱਛੇ ਇੰਨੇ ਸਾਰੇ ਆਮ ਆਦਮੀ ਪਾਰਟੀ ਨੇ, ਤੁਸੀਂ ਵੇਖੋ ਨਾ, ਉਹਨਾਂ ਨੇ ਤਾਂ ਆਪਣਾ ਮੰਤਰੀ ਹਟਾਤਾ ਸੀ ਕਰਪਸ਼ਨ ਦੇ ਇਲਜ਼ਾਮਾਂ 'ਚ। ਇਹਦਾ ਮਤਲਬ ਹੈ ਆਮ ਆਦਮੀ ਪਾਰਟੀ ਦੇ ਵਿੱਚ ਸੱਤਾ 'ਚ ਆ ਕੇ ਕੁਝ ਲੋਕ ਅਗਰ ਕਰਪਸ਼ਨ ਕਰਦੇ ਨੇ ਤੇ ਜਿਹੜੀਆਂ ਪਾਰਟੀਆਂ 70-70 ਸਾਲਾਂ 'ਚੋਂ ਸੱਤਾ 'ਚ ਹੈ, ਉਹਨਾਂ ਦੇ ਲੀਡਰ ਕੀ ਦੁੱਧ ਦੇ ਧੋਤੇ ਹੋਣਗੇ? ਸੋ ਬਹੁਤ ਘੱਟ ਲੋਕ ਨੇ ਜਿਹੜੇ ਪੋਲਿਟਿਕਸ 'ਚ ਆ ਕੇ ਆਪਣੇ ਆਪ ਨੂੰ ਸਾਫ਼ ਰੱਖਦੇ ਨੇ ਕਰਪਸ਼ਨ ਤੋਂ, ਔਰ ਨਵਜੋਤ ਸਿੱਧੂ ਉਹਨਾਂ ਦੇ ਵਿੱਚੋਂ ਇੱਕ ਹੈ ਜਿਹੜਾ ਕਰਪਟ ਨਹੀਂ ਹੋਇਆ ਪੋਲਿਟਿਕਸ 'ਚ ਆ ਕੇ। ਔਰ ਇਹ ਸ਼ਾਇਦ ਉਹਦਾ ਕਿਤੇ ਨਾ ਕਿਤੇ ਪੋਲੀਟੀਕਲ ਸਿਸਟਮ 'ਚ ਇਹ ਨਵਜੋਤ ਸਿੱਧੂ ਦੀ ਨਾਕਾਮਯਾਬੀ ਵੀ ਰਹੀ। ਅਗਰ ਨਵਜੋਤ ਸਿੱਧੂ ਕਰਪਟ ਹੁੰਦਾ, ਹੋ ਸਕਦਾ ਹੈ ਨਵਜੋਤ ਸਿੰਘ ਸਿੱਧੂ ਅੱਜ ਪੋਲਿਟਿਕਸ 'ਚ ਬਹੁਤ ਅੱਗੇ ਵੱਧ ਚੁੱਕਿਆ ਹੁੰਦਾ। ਅਗਰ ਉਹਨੂੰ ਇਹ ਸੁਭਾਅ ਪਤਾ ਹੁੰਦਾ ਵੀ ਅੱਗੇ ਤੋਂ ਅੱਗੇ ਕਿਵੇਂ ਸੈਟਿੰਗ ਕਰਨੀ ਹੈ, ਉਹਨੂੰ ਸੈਟਿੰਗ ਕਰਨੀ ਨਹੀਂ ਆਈ। ਉਹਨੇ ਸ਼ੁੱਧ Punjab ਮਾਡਲ ਬਣਾਇਆ ਨਵਜੋਤ ਸਿੱਧੂ ਨੇ, ਉਹ ਠੀਕ ਹੈ, ਕਿ ਕਾਂਗਰਸ ਦੇ ਵਿੱਚ ਜਦੋਂ ਨਵਜੋਤ ਸਿੰਘ ਸਿੱਧੂ ਪ੍ਰਧਾਨ ਸੀ, ਨਵਜੋਤ ਸਿੰਘ ਸਿੱਧੂ ਦੇ ਧੜੇ ਦੀਆਂ ਵੀ ਕਮੀਆਂ ਰਹੀਆਂ ਹੋਣਗੀਆਂ। ਕੋਈ ਵੀ ਵਿਅਕਤੀ ਸੰਪੂਰਨ ਤੌਰ ਤੇ 100% ਤੌਰ ਤੇ ਜਿਹਨੂੰ ਅਸੀਂ ਕਹਿ ਦਿੰਦੇ ਆ ਐਰਰ ਫ੍ਰੀ ਵੀ ਨਹੀਂ ਹੁੰਦਾ। ਕਿਸੇ 'ਚ ਕੋਈ ਐਡਮਿਨਿਸਟ੍ਰੇਸ਼ਨ ਦੀ ਕਮੀ ਹੁੰਦੀ ਹੈ, ਕਿਸੇ 'ਚ ਕੋਈ ਕਮੀ ਹੁੰਦੀ ਹੈ, ਪਰ ਕੁੱਲ ਮਿਲਾ ਕੇ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਜਾਂ punjab ਦਾ ਐਸੈਟ ਹੈ। ਹਾਂ, ਅਗਰ ਨਵਜੋਤ ਸਿੱਧੂ ਦੇ ਜਿਸ ਤਰ੍ਹਾਂ ਦੀ ਆਪਾਂ ਗੱਲਾਂ ਬਾਤਾਂ ਸੁਣਦੇ ਹਾਂ ਸੰਦੀਪ ਜੀ, ਉਹਦੇ ਸੁਭਾਅ ਤੋਂ ਮੈਨੂੰ ਲੱਗਦਾ ਕਿ ਹੁਣ ਨਵਜੋਤ ਸਿੱਧੂ ਪੋਲਿਟਿਕਸ 'ਚ ਨਹੀਂ ਮੁੜਦਾ, ਮੈਨੂੰ ਇਹ ਲੱਗਦਾ। ਹਾਂ, ਅਗਰ ਕਾਂਗਰਸ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਂਦੀ ਹੈ ਤੇ ਫਿਰ ਉਹ punjab ਲਈ ਆ ਸਕਦਾ ਹੈ। ਹੁਣ ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਇਹਦਾ ਮਤਲਬ ਹੈ ਨਵਜੋਤ ਸਿੰਘ ਸਿੱਧੂ ਲਾਲਚੀ ਹੋ ਗਿਆ ਜੀ, ਜੇ ਉਹਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਉਣਗੇ ਤਾਂ ਹੀ ਆਊਗਾ। ਉਹ ਇਸ ਕਰਕੇ ਕਿ ਉਹਨੇ ਕਈ ਸਾਲ ਮਿਹਨਤ ਕੀਤੀ ਹੈ, ਉਹਨੇ ਕਈ ਸਰਕਾਰਾਂ ਬਣਾਉਣ 'ਚ ਮਦਦ ਕੀਤੀ ਹੈ। ਅਕਾਲੀਆਂ ਦੀ ਸਰਕਾਰ, ਪਹਿਲਾਂ ਬੀਜੇਪੀ 'ਚ 2007 ਤੋਂ ਅਕਾਲੀਆਂ ਲਈ ਪ੍ਰਚਾਰ ਕੀਤਾ, ਫਿਰ ਕੈਪਟਨ ਲਈ ਪ੍ਰਚਾਰ ਕੀਤਾ, ਫਿਰ ਕੈਪਟਨ ਜਦੋਂ ਮੁੱਖ ਮੰਤਰੀ ਬਣ ਗਿਆ ਤੇ ਨਵਜੋਤ ਸਿੱਧੂ ਮੰਤਰੀ ਸੀ ਪਰ ਕੰਮ ਨਹੀਂ ਕਰਨ ਦਿੱਤੇ ਗਏ, ਕਿਉਂਕਿ ਜਿਹੜਾ ਸਾਡਾ ਸਿਸਟਮ ਹੈ ਉਹਦੇ 'ਚ ਮੰਤਰੀ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ। ਹੁਣ punjab 'ਚ bhagwant mann ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ ਜਾਂ ਹਾਈ ਕਮਾਂਡ ਦੀ ਮਰਜ਼ੀ ਬਿਨਾਂ ਕੁਝ ਨਹੀਂ ਹੁੰਦਾ। ਕੈਪਟਨ ਅਮਰਿੰਦਰ ਹਾਈ ਕਮਾਂਡ ਦੀ ਵੀ ਨਹੀਂ ਸੀ ਸੁਣਦਾ ਤੇ ਨਵਜੋਤ ਸਿੱਧੂ ਦੀ ਵੀ ਨਹੀਂ ਸੀ ਸੁਣਦਾ, ਇਹ ਤਾਂ ਆਮ ਆਪਾਂ ਜਾਣਦੇ ਹਾਂ, ਇਹ ਗੱਲਾਂ ਆਮ ਚੱਲਦੀਆਂ ਸੀ। ਸੋ ਨਵਜੋਤ ਸਿੱਧੂ ਕਹਿੰਦਾ ਕਿ ਅਗਰ ਮੰਤਰੀ ਬਣ ਕੇ ਕੋਈ ਪੁੱਛ ਨਹੀਂ, ਅਸੀਂ ਕੁਝ ਕਰ ਹੀ ਨਹੀਂ ਸਕਦੇ, ਤੇ ਫਿਰ ਮੰਤਰੀ ਵੀ ਕਿਉਂ ਬਣਨਾ? ਸੋ ਫਿਰ ਉਹਦਾ ਕਿਹੜਾ ਬਚਿਆ ਜਿੱਥੇ ਕੋਈ ਕੁਝ ਡਿਲੀਵਰ ਕਰ ਸਕਦਾ ਹੈ, ਸਿਰਫ ਇੱਕ ਮੁੱਖ ਮੰਤਰੀ। ਸੰਦੀਪ ਜੀ, punjab ਦੀ ਸਿਆਸਤ 'ਚ, punjab ਦੀ ਸਰਕਾਰ 'ਚ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਮੰਤਰੀਆਂ ਦੀਆਂ ਫਾਈਲਾਂ ਸਾਈਨ ਨਹੀਂ ਹੁੰਦੀਆਂ। ਮੰਤਰੀ ਆਪਣੀ ਮਰਜ਼ੀ ਨਾਲ ਆਜ਼ਾਦਾਨਾ ਤੌਰ ਤੇ ਕੁਝ ਨਹੀਂ ਕਰ ਸਕਦੇ ਜਦ ਤੱਕ ਮੁੱਖ ਮੰਤਰੀ ਮਨਜ਼ੂਰੀ ਨਹੀਂ ਦਿੰਦਾ ਵੀ ਹਾਂ ਤੁਸੀਂ ਇਹ ਕੰਧ ਦਾ ਉਦਘਾਟਨ ਕਰ ਦਿਓ, ਤੇ ਮੰਤਰੀ ਕੰਧ ਦਾ ਉਦਘਾਟਨ ਵੀ ਨਹੀਂ ਕਰ ਸਕਦਾ। ਇਸ ਤਰੀਕੇ ਦਾ ਸਿਸਟਮ ਬਣ ਗਿਆ। ਭਾਵੇਂ ਕਈ ਲੋਕ ਇਹਨੂੰ ਝੁਠਲਾ ਦੇਣ ਵੀ ਨਹੀਂ ਜੀ ਐਦਾਂ ਨਹੀਂ ਹੁੰਦਾ, ਭਾਵੇਂ ਹੁਣ ਵਾਲੇ ਕਹਿ ਦੇਣ ਦੇਖੋ ਜੀ ਅਸੀਂ ਤਾਂ ਸਾਰੇ ਉਦਘਾਟਨ ਕਰਦੇ ਹਾਂ। ਚਲੋ ਹੁਣ ਤਾਂ ਉਦਘਾਟਨਾਂ ਦੀ ਕ੍ਰਾਂਤੀ ਦਾ ਦੌਰ ਚੱਲ ਰਿਹਾ ਨਾ, ਵੀ ਸਾਰੇ ਉਦਘਾਟਨ ਕਰੋ ਮਿਲ ਜੁਲ ਕੇ, ਇਹ ਲੱਗੇ ਵੀ punjab 'ਚ ਸਾਰਾ ਕੁਝ ਹੀ ਨਵਾਂ ਹੋ ਗਿਆ, ਹਰ ਚੀਜ਼ ਦਾ ਹੀ ਉਦਘਾਟਨ ਹੋ ਗਿਆ। ਪਰ ਇਸ ਕਰਕੇ ਕਿਉਂਕਿ ਮੁੱਖ ਮੰਤਰੀ ਦੀ ਮਰਜ਼ੀ ਬਿਨਾਂ ਸਰਕਾਰ ਕੁਝ ਨਹੀਂ ਕਰਦੀ, ਔਰ ਨਵਜੋਤ ਸਿੱਧੂ ਮੁੱਖ ਮੰਤਰੀ ਤੋਂ ਹੇਠਾਂ ਕੰਮ ਕਰਨਾ ਨਹੀਂ ਚਾਹੁੰਦਾ, ਕਿਉਂਕਿ ਉਹ ਕਹਿੰਦਾ ਅਗਰ ਮੈਂ ਮੁੱਖ ਮੰਤਰੀ ਤੋਂ ਹੇਠਾਂ ਕੁਝ ਕਰੂੰਗਾ, ਕੁਝ ਬਣੂੰਗਾ, ਜੇ ਮੈਂ ਮੰਤਰੀ ਵੀ ਬਣ ਜਾਊਂਗਾ ਤੇ ਮੈਂ ਕਰ ਕੀ ਸਕੂੰਗਾ? ਕੁਝ ਵੀ ਨਹੀਂ। ਤੇ ਜੇ ਮੈਂ ਮੰਤਰੀ ਬਣ ਕੇ ਕੁਝ ਕਰ ਹੀ ਨਹੀਂ ਸਕੂੰਗਾ, ਮੈਨੂੰ ਕਰਨ ਹੀ ਨਹੀਂ ਦਿੱਤਾ ਜਾਊਗਾ, ਤੇ ਫਿਰ ਮੈਂ ਮੰਤਰੀ ਕਿਉਂ ਬਣਨਾ?
ਸੋ ਮੈਨੂੰ ਲੱਗਦਾ ਕਿ ਨਵਜੋਤ ਸਿੱਧੂ ਅਗਰ ਮੁੱਖ ਮੰਤਰੀ ਦਾ ਚਿਹਰਾ ਬਣਾਉਣਗੇ, ਉਹਦੇ ਹੱਥ ਤਾਕਤ ਦੇਣਗੇ ਕਿ ਹਾਂ, ਬਤੌਰ ਤੁਸੀਂ ਮੁੱਖ ਮੰਤਰੀ ਦਾ ਚਿਹਰਾ ਵੀ ਬਣੋ, ਜੇ ਤੁਸੀਂ ਮੁੱਖ ਮੰਤਰੀ ਬਣੇ ਤੇ ਤੁਸੀਂ punjab ਦੀ ਤਰੱਕੀ ਕਰਾਓ, ਅਸੀਂ ਕੋਈ ਦਖਲ ਨਹੀਂ ਦੇਣਾ। ਹੁਣ bhagwant mann ਵੀ ਜਦੋਂ ਮੁੱਖ ਮੰਤਰੀ ਬਣਿਆ, punjab ਦੇ ਲੋਕਾਂ ਦੀ ਸੋਚ ਇਹੀ ਸੀ ਕਿ ਨਿਰਪੱਖ ਤੌਰ ਤੇ bhagwant mann punjab ਦੇ ਮੁਤਾਬਕ ਕੰਮ ਕਰਨਗੇ। ਕੁਝ ਸਮਾਂ bhagwant mann ਨੇ punjab ਦੇ ਮੁਤਾਬਕ ਕੰਮ ਵੀ ਕੀਤਾ, ਪਰ ਜਦੋਂ ਦਾ ਦਿੱਲੀ ਦੀ ਹਾਈ ਕਮਾਂਡ ਦਾ ਦਖਲ ਵੱਧ ਗਿਆ, ਆ ਤੁਸੀਂ punjab 'ਚ ਵੇਖ ਲਓ ਵਿਰੋਧੀ ਧਿਰਾਂ ਦੇ ਬਿਆਨ ਕਿੱਦਾਂ ਦੇ ਆ ਰਹੇ ਨੇ। ਆਮ ਆਦਮੀ ਪਾਰਟੀ 'ਚ ਲਗਭਗ ਜਿਹੜੀ ਕੇਂਦਰੀ ਸੱਤਾ ਹੈ ਆਮ ਆਦਮੀ ਪਾਰਟੀ ਦੀ, ਉਹਦਾ ਕੰਟਰੋਲ ਮੁੱਖ ਮੰਤਰੀ ਤੇ ਹੈ। ਇਹ ਤਾਂ ਆਮ ਗੱਲਾਂ ਹੁਣ ਹੁੰਦੀਆਂ ਨੇ। ਇਹ ਪੋਲੀਟੀਕਲ ਸਿਸਟਮ ਦਾ ਦੁਖਾਂਤ ਵੀ ਹੈ। ਸੋ ਮੈਨੂੰ ਤਾਂ ਲੱਗਦਾ bhagwant mann ਨੂੰ ਵੀ ਨਿਰਪੱਖ ਹੋ ਕੇ ਪੂਰੀ ਤਰ੍ਹਾਂ ਕੰਮ ਕਰਨ ਦੇਣਾ ਚਾਹੀਦਾ ਬਤੌਰ ਮੁੱਖ ਮੰਤਰੀ, ਕਿਉਂਕਿ ਪੰਜਾਬੀਆਂ ਨੇ ਉਹਨੂੰ ਚੁਣਿਆ ਚਿਹਰੇ ਦੇ ਤੌਰ ਤੇ।
ਇਹਦੇ ਨਾਲ ਹੀ ਜਿੱਦਾਂ ਤੁਸੀਂ ਨਵਜੋਤ ਸਿੱਧੂ ਬਾਰੇ ਬੜਾ ਖੁੱਲ੍ਹ ਕੇ ਟਿੱਪਣੀ ਕੀਤੀ, ਉਹਨਾਂ ਦਾ ਪੂਰਾ ਇਤਿਹਾਸ ਵੀ ਦੱਸਿਆ, ਪਰ ਫਿਰ ਧਾਮੀ ਸਾਹਿਬ ਕਿਉਂ ਚੁੱਪ ਨੇ? ਕੀ ਧਾਮੀ ਸਾਹਿਬ ਜਿਹੜੇ ਆ ਉਹ ਅੰਡਰ ਪ੍ਰੈਸ਼ਰ ਨੇ ਜਾਂ ਉਹ ਕਰਪਟ ਨਹੀਂ ਆ? ਹਾਲਾਂ ਇਹ ਕਿਉਂਕਿ ਗੱਲਾਂ ਚੋਂ ਗੱਲ ਨਿਕਲੀ ਆ, ਫਿਰ ਧਾਮੀ ਸਾਹਿਬ ਪਿੱਛੇ ਪਿੱਛੇ ਕਿਉਂ ਨੇ? ਧਾਮੀ ਸਾਹਿਬ ਹੁਣ ਖੁੱਲ੍ਹ ਕੇ ਨਜ਼ਰ ਕਿਉਂ ਨਹੀਂ ਆ ਰਹੇ?
ਨਹੀਂ, ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਸਵਾਲ ਜ਼ਰੂਰ ਖੜੇ ਹੋ ਰਹੇ ਨੇ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ, ਔਰ ਕਿਤੇ ਨਾ ਕਿਤੇ ਜਿਹੜੇ ਸਵਾਲ ਹਰਜਿੰਦਰ ਸਿੰਘ ਧਾਮੀ ਹੋਣਾਂ ਤੇ ਖੜੇ ਹੁੰਦੇ ਨੇ, ਉਹਨਾਂ ਦੇ ਲਈ ਹਰਜਿੰਦਰ ਸਿੰਘ ਧਾਮੀ ਵੀ ਕਿਤੇ ਨਾ ਕਿਤੇ ਖੁਦ ਜ਼ਿੰਮੇਦਾਰ ਨੇ। ਦੇਖੋ, ਪਹਿਲਾ ਤਾਂ ਸਵਾਲ ਇਹ ਹੈ ਕਿ ਜਦੋਂ 7 ਮੈਂਬਰੀ ਕਮੇਟੀ ਬਣੀ, ਹਰਜਿੰਦਰ ਸਿੰਘ ਧਾਮੀ ਹੋਣਾਂ ਨੂੰ ਚਿੱਠੀਆਂ ਲਿਖੀਆਂ 5 ਮੈਂਬਰਾਂ ਨੇ। 5 ਮੈਂਬਰੀ ਕਮੇਟੀ ਦੇ ਮੈਂਬਰ, ਕੁਝ ਮੈਂਬਰ ਉਹਨਾਂ ਨੂੰ ਚਿੱਠੀ ਲਿਖਦੇ ਰਹੇ ਕਿ ਧਾਮੀ ਸਾਹਿਬ ਮੀਟਿੰਗ ਸੱਦ ਲਓ, ਧਾਮੀ ਸਾਹਿਬ ਮੀਟਿੰਗ ਸੱਦ ਲਓ। ਕੀ ਹਰਜਿੰਦਰ ਸਿੰਘ ਧਾਮੀ ਹੋਣਾਂ ਨੇ ਮੀਟਿੰਗ ਕੀਤੀ? ਨਹੀਂ ਕੀਤੀ। ਹਰਜਿੰਦਰ ਸਿੰਘ ਧਾਮੀ ਹੋਣਾਂ ਨੇ 7 ਮੈਂਬਰੀ ਦੀ ਮੀਟਿੰਗ ਕਦੋਂ ਕੀਤੀ? ਸ਼ਾਇਦ 2 ਮਹੀਨੇ ਬਾਅਦ ਕੀਤੀ। ਤੇ ਧਾਮੀ ਸਾਹਿਬ ਦਾ ਇਹ ਫਰਜ਼ ਬਣਦਾ ਉਹ punjab ਦੇ ਲੋਕਾਂ ਨੂੰ ਦੱਸਣ ਵੀ ਧਾਮੀ ਸਾਹਿਬ ਵੀ ਮੈਂ 2 ਮਹੀਨੇ ਬਾਅਦ ਮੀਟਿੰਗ ਕਿਉਂ ਕੀਤੀ। ਫਿਰ ਉਹਨਾਂ ਨੇ ਜਦੋਂ ਮੀਟਿੰਗ ਕੀਤੀ, ਫਿਰ ਉਹਨਾਂ ਨੇ ਸੱਦਾ ਮਾਰਿਆ ਕਿ ਅਗਲੀ ਮੀਟਿੰਗ 'ਚ ਅਸੀਂ ਸੱਦਿਆ ਜੀ, ਬੇਨਤੀ ਕੀਤੀ ਹੈ ਜਾਂ ਅਸੀਂ ਸੱਦਾ ਪੱਤਰ ਭੇਜਿਆ ਬਲਵਿੰਦਰ ਸਿੰਘ ਭੂੰਦੜ ਨੂੰ। ਅਗਲੀ ਮੀਟਿੰਗ 'ਚ ਬਲਵਿੰਦਰ ਸਿੰਘ ਭੂੰਦੜ ਆਏ ਨਹੀਂ। 5 ਮੈਂਬਰੀ ਕਮੇਟੀ ਉਡੀਕਦੀ ਰਹੀ ਕਿ ਬਲਵਿੰਦਰ ਸਿੰਘ ਭੂੰਦੜ ਹੁਣ ਆਉਂਦੇ, ਹੁਣ ਆਉਂਦੇ, ਹੁਣ ਆਉਂਦੇ, ਨਹੀਂ ਆਏ। ਫਿਰ ਧਾਮੀ ਸਾਹਿਬ ਘਰ ਗਏ ਸੀ ਸ਼ਾਮ ਨੂੰ, ਤੁਹਾਨੂੰ ਯਾਦ ਹੋਣਾ ਚੰਡੀਗੜ੍ਹ 'ਚ, ਨਾਲ ਵਡਾਲਾ ਸਾਹਿਬ ਸੀ। ਇਹ ਦੋਵੇਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੇ ਘਰ ਗਏ, ਮੀਟਿੰਗ ਕੀਤੀ। ਤੇ ਜਦੋਂ ਬਲਵਿੰਦਰ ਸਿੰਘ ਭੂੰਦੜ ਨਿਕਲ ਰਹੇ ਸੀ, ਪੱਤਰਕਾਰ ਬਹੁਤ ਸੀ ਬਾਹਰ, ਉਹਨਾਂ ਨੇ ਪੁੱਛਿਆ, ਕਹਿੰਦੇ ਭੂੰਦੜ ਸਾਹਿਬ ਤੁਸੀਂ ਮੀਟਿੰਗ 'ਚ ਕਿਉਂ ਨਹੀਂ ਗਏ? ਉਹ ਕਹਿੰਦੇ ਮੈਨੂੰ ਤਾਂ ਪਤਾ ਹੀ ਨਹੀਂ ਸੀ ਮੀਟਿੰਗ ਦਾ। ਤੁਸੀਂ ਵੇਖੋ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਹੈ ਕਿ ਬਹੁਤ ਕੁਝ ਸ਼ੱਕ ਦੇ ਦਾਇਰੇ 'ਚ ਹੈ।
ਕਿਉਂਕਿ ਧਾਮੀ ਸਾਹਿਬ ਬਾਰੇ ਨਾ ਡੱਲਾ ਸਾਹਿਬ ਇਹ ਗੱਲ ਜਿਹੜੀ ਆ ਆਮ ਸਫਿਆਂ 'ਚ ਸੁਣਨ ਨੂੰ ਮਿਲਦੀ ਹੈ ਵੀ ਧਾਮੀ ਸਾਹਿਬ ਜਿਹੜੇ ਬੜੇ ਇਮਾਨਦਾਰ ਸ਼ਖਸੀਅਤ ਹੈ, ਬੜੇ ਇਮਾਨਦਾਰ ਸ਼ਖਸ ਨੇ, ਤੇ ਪਰ ਉਹਨਾਂ ਕੋਲੋਂ ਪ੍ਰੈਸ਼ਰ ਕੁਝ ਉਹਨਾਂ ਤੇ ਪਾਇਆ ਜਾ ਰਿਹਾ ਸੀ, ਉਹ ਨਹੀਂ ਸੀ ਝੱਲਿਆ ਜਾ ਰਿਹਾ।
ਨਹੀਂ, ਦੇਖੋ, ਗੱਲ ਇਹ ਹੈ, ਜੇ ਪ੍ਰੈਸ਼ਰ ਕੁੱਕਰ ਤੇ ਪ੍ਰੈਸ਼ਰ ਪੈਂਦਾ ਹੈ ਹਵਾ ਦਾ ਅੰਦਰ ਤੇ ਉਹ ਸੀਟੀ ਮਾਰਦਾ ਨਾ ਜੀ। ਤੇ ਧਾਮੀ ਸਾਹਿਬ ਦੱਸਣ punjab ਦੇ ਲੋਕਾਂ ਨੂੰ ਵੀ ਮੇਰੇ ਤੇ ਇਸ ਤਰ੍ਹਾਂ ਦਾ ਪ੍ਰੈਸ਼ਰ ਪੈ ਰਿਹਾ। ਹੁਣ ਜੇ ਧਾਮੀ ਸਾਹਿਬ ਸਾਰਾ ਕੁਝ ਆਪਣੇ ਮਨ 'ਚ ਹੀ ਰੱਖ ਕੇ ਪ੍ਰੈਸ਼ਰ ਝੱਲਦੇ ਰਹਿਣਗੇ, ਫਿਰ ਉਹਦੇ 'ਚ ਤਾਂ ਆਪਣੇ ਤਾਂ ਸਵਾਲ ਉਸੇ ਤਰ੍ਹਾਂ ਖੜੇ ਰਹਿਣਗੇ ਨਾ। ਹੁਣ ਜਦੋਂ ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਵਾਪਸੀ ਕਰੋ, ਧਾਮੀ ਸਾਹਿਬ ਨਹੀਂ ਆਏ। ਜਦੋਂ ਕਈ ਲੀਡਰ ਗਏ, ਧਾਮੀ ਸਾਹਿਬ ਨਹੀਂ ਆਏ। ਮੈਂ ਸੁਣਿਆ ਇੱਕ ਦੋ ਵਾਰੀ ਉਹ ਕਹਿੰਦੇ ਮੈਂ ਅਸਤੀਫਾ ਵਾਪਸ ਨਹੀਂ ਲੈਣਾ। ਪਰ ਜਦੋਂ sukhbir badal ਗਏ, ਪਤਾ ਨਹੀਂ sukhbir badal ਨੇ ਕਿਹੜੀ ਫੂਕ ਮਾਰੀ ਹੋਣੀ ਕੰਨ 'ਚ, ਧਾਮੀ ਸਾਹਿਬ ਮੰਨ ਗਏ ਤੇ ਉਹਨਾਂ ਨੇ ਸੇਵਾ ਸੰਭਾਲ ਲਈ ਆ ਕੇ। ਹਾਲਾਂਕਿ ਜਿਹੜੀਆਂ ਧਾਮੀ ਸਾਹਿਬ ਨੇ ਆ ਕੇ ਇੱਕ ਦੋ ਗੱਲਾਂ ਕੀਤੀਆਂ ਵਾਪਸੀ ਤੇ, ਮੈਨੂੰ ਬੜੀ ਤਸੱਲੀ ਹੋਈ। ਧਾਮੀ ਸਾਹਿਬ ਨੇ ਜਦੋਂ ਕਿਹਾ ਕਿ ਇੱਕ ਵਿਅਕਤੀ ਇੱਕ ਅਹੁਦੇ ਦਾ ਸਿਧਾਂਤ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ, ਮੈਨੂੰ ਸੰਤੁਸ਼ਟੀ ਹੋਈ। ਤੁਸੀਂ ਦੇਖੋ, ਸ਼੍ਰੀ ਅਕਾਲ ਤਖਤ ਸਾਹਿਬ ਸਭ ਤੋਂ ਵੱਡੀ ਸੰਸਥਾ ਹੈ, ਉੱਥੇ ਪੱਕਾ ਜਥੇਦਾਰ ਸਾਹਿਬ ਹੀ ਨਹੀਂ, ਉੱਥੇ ਵੀ ਐਕਟਿੰਗ ਜਥੇਦਾਰ ਸਾਹਿਬ ਨੇ। ਤੁਸੀਂ ਵੇਖੋ ਨਾ, shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਤੇ ਸਵਾਲ ਕਿਉਂ ਖੜੇ ਹੁੰਦੇ ਨੇ? shiromani ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਵਾਲ ਇਸੇ ਕਰਕੇ ਖੜੇ ਹੁੰਦੇ ਨੇ, ਤਖਤ ਸਾਹਿਬਾਨਾਂ ਦੀ ਮਾਨ ਮਰਿਆਦਾ ਵਧਾਉਣੀ ਚਾਹੀਦੀ ਹੈ, ਨਾ ਕਿ ਘਟਾਉਣੀ। ਹੁਣ ਤੁਸੀਂ ਮੈਨੂੰ ਦੱਸੋ, ਇਹ ਤਾਂ ਗੱਲ ਉਹੀ ਹੋ ਗਈ ਨਾ ਵੀ ਇੱਕ ਸਕੂਲ ਹੈ, ਉਹਦੇ 'ਚ ਐਕਟਿੰਗ ਪ੍ਰਿੰਸੀਪਲ ਹੈ, ਪੱਕਾ ਪ੍ਰਿੰਸੀਪਲ ਹੀ ਹੈ ਨਹੀਂ। ਔਰ ਐਕਟਿੰਗ ਪ੍ਰਿੰਸੀਪਲ ਦੀ ਸਾਰੇ ਲੋਕ ਗੱਲ ਨਹੀਂ ਮੰਨਦੇ ਹੁੰਦੇ, ਕਿਉਂਕਿ ਉਸ ਕੱਦ ਦੇ ਕਈ ਹੁੰਦੇ। ਹੁਣ ਐਡੀ ਵੱਡੀ ਸਾਡੀਆਂ ਸੰਸਥਾਵਾਂ, ਠੀਕ ਹੈ, giani kuldeep singh gargaj ਉਹ ਇੱਕ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਲਾਇਆ। ਕੀ ਸਿੱਖ ਕੌਮ 'ਚ ਬੁੱਧੀਜੀਵੀ ਘਟ ਗਏ? ਕੀ ਸਿੱਖ ਕੌਮ 'ਚ ਬੁੱਧੀਜੀਵੀ ਘਟ ਗਏ? ਕੀ ਕੋਈ ਇਹੋ ਜਿਹੀ ਤਾਕਤ ਹੈ ਜਿਹੜੀ ਨਹੀਂ ਚਾਹੁੰਦੀ ਕਿ ਪੱਕੇ ਤੌਰ ਤੇ ਜਥੇਦਾਰ ਸਾਹਿਬ ਉੱਥੇ ਲਾਏ ਜਾਣ?
ਇਹ ਤਾਂ ਸਵਾਲ ਹੈ ਨਾ। ਬਿਲਕੁਲ। ਅੱਛਾ, ਇਹਦੇ ਨਾਲ ਹੀ ਡੱਲਾ ਸਾਹਿਬ ਇੱਕ ਸਵਾਲ ਦਾ ਹੋਰ ਤੁਸੀਂ ਜਵਾਬ ਦੱਸਣਾ, ਇਹਦੇ ਨਾਲ ਹੀ ਮਿਲਦਾ ਜਵਾਬ ਹੈ। ਭਾਈ ਰਣਜੀਤ ਸਿੰਘ ਜਿਹੜੇ ਆ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ, ਉਹ ਵਿਰਸਾ ਸਿੰਘ ਵਲਟੋਹਾ ਨੂੰ ਮਿਲਦੇ ਆ, ਫੋਟੋਆਂ ਵਾਇਰਲ ਹੋ ਜਾਂਦੀਆਂ। ਪਰ ਭਾਈ ਰਣਜੀਤ ਸਿੰਘ ਜਿਹੜੇ ਆ, ਇਹ badal ਪਰਿਵਾਰ ਦੇ ਖਿਲਾਫ ਖੁੱਲ੍ਹ ਕੇ ਬੋਲਦੇ ਆ ਤੇ ਵਿਰਸਾ ਸਿੰਘ ਵਲਟੋਹਾ ਹੋਣਾਂ ਦਾ ਵਿਵਾਦ ਹੋਇਆ ਸਾਬਕਾ ਜਥੇਦਾਰ giani harpreet singh ਹੋਣਾਂ ਦੇ ਨਾਲ, ਤੇ ਫਿਰ ਇਹ ਮਿਲਣੀ ਹੁੰਦੀ ਹੈ। ਇਹਨੂੰ ਸਮਝਣਾ ਹੋਵੇ ਤੇ ਕਿੱਦਾਂ ਸਮਝਾਂਗੇ?
ਤੇ ਦੇਖੋ, ਜਿੱਥੋਂ ਤੱਕ ਆਪਾਂ ਦੇਖਿਆ ਸੋਸ਼ਲ ਮੀਡੀਆ ਤੇ, ਮੈਨੂੰ ਲੱਗਦਾ ਹੈ ਵਿਰਸਾ ਸਿੰਘ ਵਲਟੋਹਾ ਉਹਨਾਂ ਦਾ ਹਾਲ ਚਾਲ ਪੁੱਛਣ ਗਏ ਸੀ, ਇਹ ਨਿੱਜੀ ਮਿਲਣੀ ਸੀ। ਦੇਖੋ, ਜਥੇਦਾਰ ਸਾਬਕਾ ਜਥੇਦਾਰ ਰਣਜੀਤ ਸਿੰਘ ਗੁਰਚਰਨ ਸਿੰਘ ਟੌਹੜਾ ਉਹਨਾਂ ਦੇ ਬੜੇ ਨੇੜੇ ਰਹੇ ਹੈ ਔਰ 1995, 96, 96 ਤੋਂ 99 ਤੱਕ ਇਹ ਜਥੇਦਾਰ ਵੀ ਰਹੇ ਨੇ। ਜਦੋਂ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ badal ਦੇ ਵਿੱਚ ਮਨਮੁਟਾਵ ਹੋਇਆ, ਔਰ ਮੈਂ ਤੁਹਾਨੂੰ ਹੋਰ ਦੱਸਦਾ, ਜਥੇਦਾਰ ਗੁਰਚਰਨ ਸਿੰਘ ਟੌਹੜਾ ਤੇ ਪ੍ਰਕਾਸ਼ ਸਿੰਘ badal ਦੇ ਵਿਚਾਲੇ ਜਿਹੜਾ ਤੋੜ ਵਿਛੋੜਾ ਹੋਇਆ ਸੀ ਨਾ ਜੀ, ਉਹਦੀ ਜਿਹੜੀ ਸ਼ੁਰੂਆਤ ਹੋਈ ਸੀ ਤੋੜ ਵਿਛੋੜੇ ਦੀ, ਜਦੋਂ ਬਿਨਾਂ ਮਿਲੇ ਲੀਡਰ ਚਲੇ ਗਏ ਸੀ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ, ਉਹ ਮੇਰੇ ਸਾਹਮਣੇ ਹੀ ਹੋਇਆ ਸੀ। ਲੁਧਿਆਣਾ ਦੇ ਵਿੱਚ ਇੱਕ ਬਹੁਤ ਪ੍ਰਸਿੱਧ ਇੱਕ ਢਾਬਾ ਹੁੰਦਾ ਸੀ ਇੱਕ ਐਸਜੀਪੀਸੀ ਮੈਂਬਰ ਦਾ, ਉੱਥੇ ਦੋਵਾਂ ਲੀਡਰਾਂ ਦੇ ਵਿੱਚ ਇੱਕ ਤਰੀਕੇ ਨਾਲ ਇਹ ਮਨਮੁਟਾਵ ਹੋਇਆ ਸੀ। ਮੇਰੀ ਉਮਰ ਉਦੋਂ ਬਹੁਤ ਛੋਟੀ ਹੁੰਦੀ ਸੀ, ਮੇਰਾ ਖਿਆਲ ਇਹ ਗੱਲ ਹੈਗੀ ਹੈ ਇਹ
ਸਨ 2000 ਦੇ ਆਸ-ਪਾਸ ਦੀ ਗੱਲ ਹੈ।
2000 ਤੋਂ ਪਹਿਲਾਂ ਦੀ ਨੇੜੇ ਤੇੜੇ ਦੀ ਹੈ। ਫਿਰ ਉਸ ਤੋਂ ਬਾਅਦ ਜਥੇਦਾਰ ਗੁਰਚਰਨ ਸਿੰਘ ਟੌਹੜਾ ਉਹਨਾਂ ਨੇ ਵੱਖਰੀ ਪਾਰਟੀ ਬਣਾਈ, ਸਰਬ ਹਿੰਦ shiromani akali dal ਬਣਾਇਆ, ਤੇ ਉਹਨਾਂ ਦਿਨਾਂ ਦੇ ਵਿੱਚ ਭਾਈ ਰਣਜੀਤ ਸਿੰਘ ਉਹਨਾਂ ਨੂੰ ਵੀ ਹਟਾ ਦਿੱਤਾ ਗਿਆ ਸੀ ਬਤੌਰ ਜਥੇਦਾਰ, ਔਰ ਇਹਨਾਂ ਨੇ ਫਿਰ ਆਪਣੀ ਧਾਰਮਿਕ ਪ੍ਰਚਾਰ ਦੀ ਇੱਕ ਲਹਿਰ ਬਣਾਈ। ਸੋ ਪਰ ਵਿਰਸਾ ਸਿੰਘ ਵਲਟੋਹਾ ਨੂੰ ਤਾਂ ਜਥੇਦਾਰ ਸਾਹਿਬਾਨਾਂ ਉਹਨਾਂ ਨੇ, ਤੁਹਾਨੂੰ ਪਤਾ ਹੀ ਹੈ, akali dal ਚੋਂ ਹੁਕਮ ਦਿੱਤਾ ਸੀ ਉਹਨਾਂ ਨੂੰ ਕੱਢਣ ਦਾ, ਤੇ ਉਹ ਅਸਤੀਫਾ ਹੀ ਦੇ ਗਏ ਸੀ। ਮੈਨੂੰ ਲੱਗਦਾ ਇਹ giani ਰਣਜੀਤ ਸਿੰਘ ਉਹਨਾਂ ਦੀ ਜਿਹੜੀ ਮੀਟਿੰਗ ਹੈ, ਜਥੇਦਾਰ ਭਾਈ ਰਣਜੀਤ ਸਿੰਘ ਦੀ, ਸਾਬਕਾ ਜਥੇਦਾਰ, ਇਹ ਨਿੱਜੀ ਮਿਲਣੀ ਰਹੀ ਹੈ ਜੋ ਮੈਨੂੰ ਲੱਗਦਾ। ਪਰ ਇੱਕ ਗੱਲ ਹੋਰ ਵੀ ਹੈ, ਇਸ ਤਰ੍ਹਾਂ ਦੇ ਸੰਕੇਤ ਵੀ ਨੇ ਕਿ sukhbir singh badal ਉਹਨਾਂ ਦਾ ਜਿਹੜਾ ਧੜਾ ਹੈ, ਉਹ ਕਿਤੇ ਨਾ ਕਿਤੇ ਇਹਨਾਂ ਯਤਨਾਂ 'ਚ ਲੱਗਿਆ ਕਿ ਜਿਹੜੇ ਲੋਕ ਸਾਡੇ ਪਰਸਪਰ ਵਿਰੋਧੀ ਰਹੇ ਨੇ, ਕਿਤੇ ਨਾ ਕਿਤੇ ਜਿਨ੍ਹਾਂ ਨਾਲ ਅਸੀਂ ਕਦੀ ਪਹਿਲਾਂ ਡਾਇਲੌਗ 'ਚ ਨਹੀਂ ਆਏ, ਅਸੀਂ ਗੱਲਬਾਤ ਨਹੀਂ ਕੀਤੀ, ਉਹਨਾਂ ਦੇ ਪ੍ਰਤੀ ਨਰਮ ਰੁਖ ਲੱਗਦਾ ਹੈ। ਮੈਂ giani kuldeep singh gargaj ਉਹਨਾਂ ਦਾ ਬਿਆਨ ਸੁਣਿਆ ਢੱਡਰੀਆਂ ਵਾਲਿਆਂ ਦੇ ਸੰਬੰਧ ਦੇ ਵਿੱਚ, ਉਹਦੇ ਤੋਂ ਮੈਨੂੰ ਲੱਗਿਆ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਕਿ ਤੁਸੀਂ ਆਓ ਵਿਚਾਰਾਂ ਕਰੀਏ। ਸੋ ਮੈਨੂੰ ਇਹ ਲੱਗਦਾ ਹੈ ਕਿ ਹੁਣ ਭਾਈ ਰਣਜੀਤ ਸਿੰਘ ਉਹਨਾਂ ਦਾ ਵਿਰਸਾ ਸਿੰਘ ਵਲਟੋਹਾ ਨੂੰ ਮਿਲਣਾ, ਹਾਲਾਂਕਿ ਮੈਂ ਨਾਲ ਨਹੀਂ ਜੋੜਦਾ, ਪਰ ਮੈਂ ਇਹ ਵੀ ਕਹਿ ਦਿੰਦਾ ਕਿ ਭਾਵੇਂ ਵਿਰਸਾ ਸਿੰਘ ਵਲਟੋਹਾ ਨੇ ਅਸਤੀਫਾ ਦਿੱਤਾ ਸੀ akali dal ਚੋਂ, shiromani akali dal ਨੇ ਉਹਨਾਂ ਨੂੰ 10 ਸਾਲ ਲਈ ਕੱਢਿਆ ਨਹੀਂ ਸੀ, ਕੋਈ ਇਸ ਤਰ੍ਹਾਂ ਦਾ ਆਰਡਰ ਨਹੀਂ ਆਇਆ। ਕੋਈ ਵੱਡੀ ਗੱਲ ਨਹੀਂ, ਵਿਰਸਾ ਸਿੰਘ ਵਲਟੋਹਾ ਉਹਨਾਂ ਦੀ ਹਜੇ ਵੀ ਠੀਕ ਹੈ, ਜੇ ਪੋਲੀਟੀਕਲ ਸਾਂਝ ਟੁੱਟੀ ਹੈ, ਕੋਈ ਨਿੱਜੀ ਸਾਂਝ ਥੋੜੀ ਟੁੱਟੀ ਹੋਣੀ ਹੈ ਕਿਸੇ ਨਾਲ। ਹੋ ਸਕਦਾ ਨਿੱਜੀ ਸਾਂਝ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਚੱਲ ਰਹੀਆਂ ਹੋਣ ਵੀ ਆਪਾਂ sukhbir singh badal ਦਾ ਧੜਾ ਗੱਲ ਕਰਦਾ ਹੋਵੇ ਕਿ ਕਿਵੇਂ ਅਸੀਂ ਪੋਲੀਟੀਕਲ ਤੌਰ ਦੇ ਉੱਤੇ ਤਕੜੇ ਹੋਣਾ, ਕੋਈ ਸਾਨੂੰ ਨਿੱਜੀ ਸਲਾਹ ਹੀ ਦੇ ਦਿਓ, ਜੇ ਤੁਸੀਂ ਪਾਰਟੀ ਤੋਂ ਅਸਤੀਫਾ ਦਿੱਤਾ, ਤੁਸੀਂ ਕਿਸੇ ਨਾਲ ਨਿੱਜੀ ਗੱਲਬਾਤ ਤੇ ਤਾਂ ਰੋਕ ਨਹੀਂ ਨਾ ਲਾ ਸਕਦੇ। ਔਰ ਵਿਰਸਾ ਸਿੰਘ ਵਲਟੋਹਾ ਵੀ, ਉਹਨਾਂ ਨੂੰ ਵੀ ਬਹੁਤ ਲੰਮਾ ਸਮਾਂ ਉਹਨਾਂ ਨੇ shiromani akali dal ਦੇ ਨਾਲ ਕੱਟਿਆ ਹੈ, ਔਰ ਵਿਰਸਾ ਸਿੰਘ ਵਲਟੋਹਾ ਵੀ ਇੱਕ ਤਜਰਬੇਕਾਰ ਵਿਅਕਤੀ ਨੇ। ਉਹ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਹੁਕਮ ਹੋਇਆ ਕਿ ਤੁਹਾਨੂੰ 10 ਸਾਲ ਲਈ ਪਾਰਟੀ ਚੋਂ ਇਹਨਾਂ ਨੂੰ ਕੱਢੋ, ਪਰ ਇਹ ਜਿਹੜੀਆਂ ਮੁਲਾਕਾਤਾਂ ਨੇ, ਇਹ ਦੇਰ ਸਵੇਰ ਇਹਨਾਂ ਦੇ ਜਿਹੜੇ ਅਸਲ ਮੰਤਵ ਨੇ, ਜਿਹੜੇ ਇਹਨਾਂ ਦੇ ਮੰਤਵ ਕੀ ਸਿਰਫ ਨਿੱਜੀ ਨੇ ਜਾਂ ਇਹਨਾਂ ਨਿੱਜੀ ਮੀਟਿੰਗਾਂ ਦੇ ਵਿੱਚੋਂ ਕੁਝ ਨਵਾਂ ਉਭਾਰ ਆਏਗਾ, ਕੋਈ ਨਵੀਂ ਚੀਜ਼ ਛਣ ਕੇ ਬਾਹਰ ਆਏਗੀ, ਇਹ ਸਾਨੂੰ ਇੰਤਜ਼ਾਰ ਕਰਨਾ ਪਏਗਾ। ਪਰ ਇਹ ਸਾਰੀਆਂ ਜਿਹੜੀਆਂ ਸਥਿਤੀਆਂ ਬਣ ਰਹੀਆਂ ਨੇ, ਇਹਨਾਂ ਦਾ ਆਪਸੀ ਸੰਬੰਧ ਕਿਤੇ ਨਾ ਕਿਤੇ ਭਵਿੱਖ ਦੇ ਵਿੱਚ ਸਾਨੂੰ ਸਮਝਣ ਨੂੰ, ਸੁਣਨ ਨੂੰ, ਦੇਖਣ ਨੂੰ ਮਿਲ ਸਕਦਾ ਹੈ। ਭਾਵੇਂ ਅਸੀਂ ਅੱਜ ਕੋਈ ਗੱਲ ਇਹ ਸਾਬਤ ਨਹੀਂ ਕਰ ਸਕਦੇ, ਇਹ ਅਨੁਮਾਨਾਂ ਤੇ ਆਧਾਰ ਦੇ ਉੱਤੇ ਚੱਲਦੀ ਹੈ ਔਰ ਪੋਲਿਟਿਕਸ ਦੇ ਵਿੱਚ ਅਨੁਮਾਨ ਬੜੇ ਮਹੱਤਵਪੂਰਨ ਹੁੰਦੇ ਨੇ। ਜਦੋਂ ਦੋ ਅਜਿਹੇ ਵਿਅਕਤੀ ਜਿਹੜੇ ਅਹੁਦਿਆਂ ਤੇ ਰਹੇ ਹੋਣ, ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਤੇ ਅਨੁਮਾਨ ਲੱਗਣੇ ਵੀ ਸੁਭਾਵਿਕ ਨੇ। ਹੁਣ ਜਿਹੜੀ ਤੁਸੀਂ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਵੀ ਗੱਲ ਕੀਤੀ ਸੀ ਸੰਦੀਪ ਜੀ, ਮੈਂ ਤਾਂ ਇਹ ਸੋਚਦਾ ਸੀ ਕਿ ਅਗਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਐਸਜੀਪੀਸੀ 'ਚ ਵਾਪਸੀ ਮੰਨ ਲਈ sukhbir badal ਦੇ ਕਹਿਣ ਤੇ, ਅਗਰ ਉਹਨਾਂ ਨੇ ਵਾਪਸੀ ਮੰਨ ਲਈ ਤੇ ਮੇਰੇ ਦਿਮਾਗ 'ਚ ਪਤਾ ਨਹੀਂ ਇਹ ਕਿਉਂ ਸਵਾਲ ਜਿਹਾ ਪੈਦਾ ਹੋ ਰਿਹਾ ਹੈ ਕਿ ਇਹ ਵੀ ਗੱਲ ਸੰਭਵ ਹੈ ਕਿ ਹਰਜਿੰਦਰ ਸਿੰਘ ਧਾਮੀ ਦੁਬਾਰਾ ਉਸ ਭਰਤੀ ਕਮੇਟੀ 'ਚ ਵਾਪਸ ਆ ਜਾਣ। ਇਹ ਸਵਾਲ ਹੈ। ਇਹ ਵੀ ਸਵਾਲ ਹੈ ਵੀ ਕੀ ਉਹ ਭਰਤੀ ਕਮੇਟੀ ਦਾ ਹਿੱਸਾ ਦੁਬਾਰਾ ਬਣ ਸਕਦੇ ਨੇ? ਅਗਰ ਉਹ ਬਣ ਸਕਦੇ ਨੇ ਤੇ ਉਹਦੇ ਪਿੱਛੇ ਕੀ ਕੀ ਹਾਲਾਤ ਹੋਣਗੇ, ਕੀ ਕੀ ਉਹਨਾਂ ਦੀ ਸੋਚ ਹੋਏਗੀ, ਇਹਦੇ ਉੱਪਰ ਅਸੀਂ ਡਿਸਕਸ਼ਨ ਕਰ ਸਕਦੇ ਹਾਂ। ਦੇਖੋ, ਫੈਸਲਾ ਤਾਂ ਉਹਨਾਂ ਦਾ। ਹਜੇ ਤੱਕ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ ਹੋਵੇ, ਇਹਦੇ ਬਾਰੇ ਅਫੀਸ਼ੀਅਲ ਜਾਣਕਾਰੀ ਨਹੀਂ ਹੈ। ਹੋ ਸਕਦਾ ਮਨਜ਼ੂਰ ਹੀ ਕਰ ਲਿਆ ਹੋਵੇ। ਦੇਖੋ, ਜੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵੱਲੋਂ, ਜਥੇਦਾਰ ਸਾਹਿਬਾਨਾਂ ਵੱਲੋਂ ਹਰਜਿੰਦਰ ਸਿੰਘ ਧਾਮੀ ਔਰ ਪ੍ਰੋਫੈਸਰ ਕਿਰਪਾਲ ਸਿੰਘ ਬਡੂੰਗਰ ਉਹਨਾਂ ਦੇ ਅਸਤੀਫੇ ਮਨਜ਼ੂਰ ਹੀ ਕਰ ਲਏ, ਫਿਰ ਤਾਂ ਗੱਲ ਖਤਮ ਹੋ ਗਈ। ਅਗਰ ਉਹ ਨਹੀਂ ਹੋਏ ਹਜੇ ਵੀ, ਕੀ ਕੋਈ ਵਾਪਸੀ ਦੀ ਗੱਲ ਤਾਂ ਨਹੀਂ ਸਾਹਮਣੇ ਆਏਗੀ? ਅਸੀਂ ਬਤੌਰ ਪੱਤਰਕਾਰ ਇਹਦੇ ਤੇ ਡਿਸਕਸ਼ਨ ਤਾਂ ਕਰ ਹੀ ਸਕਦੇ ਹਾਂ ਨਾ। ਅਗਰ ਵੱਡੀਆਂ ਵੱਡੀਆਂ ਸ਼ਖਸੀਅਤਾਂ ਅਸਤੀਫਾ ਦੇ ਕੇ ਇਹ ਕਹਿ ਕੇ ਵੀ ਨਹੀਂ ਅਸੀਂ ਵਾਪਸ ਨਹੀਂ ਆਉਣਾ, ਵਾਪਸ ਆ ਸਕਦੀਆਂ ਨੇ, ਤੇ ਅਸੀਂ ਸੰਦੀਪ ਜੀ ਗੱਲ ਵੀ ਨਹੀਂ ਕਰ ਸਕਦੇ? ਵੈਸੇ ਗੱਲ ਹੈ, ਅਗਰ ਦੇਖੋ, ਜਿਹੜੀ ਉਹਨਾਂ ਨੇ ਬਿਆਨ ਦਿੱਤਾ sukhbir singh badal ਉਹਨਾਂ ਦੇ, ਜਿਹੜਾ ਉਹਨਾਂ ਨੇ sukhbir singh badal ਉਹਨਾਂ ਦੇ ਘਰ 'ਚ ਪ੍ਰੋਗਰਾਮ ਰੱਖਿਆ ਗਿਆ, ਬਰਸੀ ਸਮਾਗਮ ਪ੍ਰਕਾਸ਼ ਸਿੰਘ ਬਾਦਲ ਉਹਨਾਂ ਦੀ ਦੂਸਰੀ ਬਰਸੀ ਸੀ 25 ਅਪ੍ਰੈਲ ਨੂੰ।
ਬਿਲਕੁਲ ਠੀਕ ਹੈ।
ਉਦਣ ਹਰਜਿੰਦਰ ਸਿੰਘ ਧਾਮੀ ਉਹਨਾਂ ਦਾ ਜਿਹੜਾ ਭਾਸ਼ਣ ਸੀ, ਉਹਦੇ 'ਚ ਉਹਨਾਂ ਨੇ ਇੱਕ ਗੱਲ ਕਹੀ ਸੀ ਕਿ ਸਾਡੇ ਕਈ ਵਰਕਰ ਤੋਤਾ ਜ਼ਖਮੀ ਕਰਨ ਦਾ ਕੰਮ ਬੰਦ ਕਰਨ। ਮਤਲਬ ਉਹ ਕਹਿੰਦੇ ਸੀ ਕਿ ਲੀਡਰ ਨੂੰ ਸਹੀ ਗੱਲ ਦੱਸਣ, ਚੁਗਲੀ ਨਾ ਕਰਨ। ਇਹਦਾ ਮਤਲਬ ਹੈ ਉਹਨਾਂ ਦੇ ਮਨ 'ਚ ਕੋਈ ਨਾ ਕੋਈ ਗੱਲ ਸੰਦੀਪ ਜੀ ਹੈ ਜਿਹੜੀ ਉਹਨਾਂ ਬਾਰੇ ਜਾਂ ਕਿਸੇ ਸੰਦਰਭ 'ਚ ਲੀਡਰ ਨੂੰ ਸਹੀ ਨਹੀਂ ਦੱਸੀ ਗਈ। ਫਿਰ ਦੋ ਗੱਲਾਂ ਮੈਂ ਅਖੀਰ 'ਚ ਖਤਮ ਕਰੂੰਗਾ। ਉਹ ਮੈਮੋਰੈਂਡਮ ਜਦੋਂ ਲੈ ਕੇ ਆਏ ਪੰਥਕ ਇਕੱਠ ਤੋਂ, ਉਹ ਕੋਈ ਤਾਂ ਭਰੋਸਾ ਦੇ ਕੇ ਆਏ ਹੋਣਗੇ ਨਾ। ਉਹਨਾਂ ਦੀ ਕੋਈ ਗੱਲ ਮੰਨੀ ਨਹੀਂ ਗਈ ਤੇ ਪੰਥਕ ਇਕੱਠ ਨੇ ਦੁਬਾਰਾ 10 ਮਈ ਤੱਕ ਦਾ ਅਲਟੀਮੇਟਮ ਦਿੱਤਾ ਵੀ ਜੇ ਹੁਣ ਜਥੇਦਾਰ ਸਾਹਿਬਾਨਾਂ ਨੂੰ ਹਟਾਉਣ ਦੇ ਫੈਸਲੇ ਰੱਦ ਨਾ ਕੀਤੇ ਗਏ ਤੇ ਅਸੀਂ 10 ਜੂਨ ਤੋਂ sukhbir singh badal ਉਹਨਾਂ ਦੀ ਕੋਠੀ 5-500 ਸਿੰਘਾਂ ਦੇ ਰੂਪ 'ਚ ਜਾ ਕੇ ਅਸੀਂ ਉੱਥੇ ਪਵਿੱਤਰ ਗੁਰਬਾਣੀ ਦਾ ਜਾਪ ਕਰਾਂਗੇ ਤੇ ਆਪਣਾ ਰੋਸ ਵਿਖਾਵਾਂਗੇ। ਇਹ ਗੱਲ ਆਈ ਹੈ ਨਾ। ਤੇ ਹੁਣ ਅਗਰ ਇਹ ਸਾਰੀਆਂ ਚੀਜ਼ਾਂ ਇਸੇ ਤਰ੍ਹਾਂ ਵੱਧਦੀਆਂ ਨੇ, 10 ਜੂਨ ਆ ਜਾਂਦਾ ਹੈ, ਘੱਲੂਘਾਰੇ ਤੋਂ ਬਾਅਦ ਵਾਲਾ ਦਿਨ ਹੈ, ਤੇ ਅਗਰ sukhbir badal ਦੇ ਘਰ ਦੇ ਬਾਹਰ 500 ਸਿੰਘ ਸੰਤ ਸਮਾਜ ਦੇ ਚਲੇ ਗਏ ਤੇ ਫਿਰ ਇਹ ਵੀ ਇੱਕ ਵੱਡੀ ਘਟਨਾ ਬਣਦੀ ਹੈ। ਔਰ ਹਰਜਿੰਦਰ ਸਿੰਘ ਧਾਮੀ ਉਹਨਾਂ ਨੇ ਪੰਥਕ ਇਕੱਠ ਨੂੰ ਕੀ ਵਾਅਦਾ ਕੀਤਾ ਸੀ, ਇਹਦੇ ਬਾਰੇ ਤਾਂ ਹਰਜਿੰਦਰ ਸਿੰਘ ਧਾਮੀ ਦੱਸ ਸਕਦੇ ਨੇ, ਪਰ ਉਹ ਮੈਮੋਰੰਡਮ ਲੈ ਕੇ ਆਏ ਸੀ। ਔਰ ਜਦੋਂ ਉਹਨਾਂ ਨੇ ਆ ਕੇ ਕਿਹਾ ਕਿ ਇੱਕ ਵਿਅਕਤੀ ਇੱਕ ਅਹੁਦੇ ਦੇ ਸਿਧਾਂਤ ਤੇ ਅੱਗੇ ਵਧਾਂਗੇ, ਇੰਜ ਲੱਗਦਾ ਹੈ ਕਿ ਜਦੋਂ ਵਾਪਸ ਆਏ ਹਰਜਿੰਦਰ ਸਿੰਘ ਧਾਮੀ ਐਸਜੀਪੀਸੀ ਪ੍ਰਧਾਨ, ਉਹ ਕੁਝ ਕਰਨਾ ਚਾਹੁੰਦੇ ਸੀ, ਕੀ ਉਹ ਨਹੀਂ ਕਰ ਪਾ ਰਹੇ, ਕੀ ਉਹਨਾਂ ਨੂੰ ਨਹੀਂ ਕਰਨ ਦਿੱਤਾ ਜਾ ਰਿਹਾ, ਕਿਤੇ ਉਹ ਦੁਬਾਰਾ ਵਾਪਸ ਤਾਂ ਨਹੀਂ ਚਲੇ ਜਾਣਗੇ? ਦੇਖੋ, ਧਾਮੀ ਸਾਹਿਬ ਅਗਰ ਪਹਿਲਾਂ ਅਸਤੀਫਾ ਦੇ ਸਕਦੇ ਨੇ ਸੰਦੀਪ ਜੀ, ਤੇ ਦੁਬਾਰਾ ਵੀ ਦੇ ਸਕਦੇ ਨੇ। ਅਸਤੀਫਾ ਦੇਣ ਤੋਂ ਕੋਈ ਰੋਕ ਨਹੀਂ ਹੁੰਦੀ। ਅਗਰ ਉਹਨਾਂ ਨੇ ਪਹਿਲਾਂ ਅਸਤੀਫਾ ਦਿੱਤਾ, ਇਹਦਾ ਮਤਲਬ ਹੈ ਉਹਨਾਂ ਦੇ ਮਨ ਤੇ ਬੋਝ ਸੀ ਕੋਈ ਨਾ ਕੋਈ, ਤੇ ਜੇ ਹੁਣ ਵੀ ਸਥਿਤੀਆਂ ਉਹਨਾਂ ਦੇ ਮੁਤਾਬਕ ਨਹੀਂ ਹੋਈਆਂ ਤੇ ਉਹ ਦੁਬਾਰਾ ਵੀ ਅਸਤੀਫਾ ਦੇ ਸਕਦੇ ਨੇ ਬਤੌਰ ਐਸਜੀਪੀਸੀ ਪ੍ਰਧਾਨ, ਤੇ 7 ਮੈਂਬਰੀ ਕਮੇਟੀ ਦਾ ਅਸਤੀਫਾ ਵਾਪਸ ਵੀ ਲੈ ਸਕਦੇ ਨੇ ਅਗਰ ਨਹੀਂ ਮਨਜ਼ੂਰ ਹੋਇਆ। ਇਹ ਹੁਣ ਮਨੁੱਖੀ ਸੁਭਾਅ ਹੈ। ਬਾਕੀ ਧਾਮੀ ਸਾਹਿਬ ਦੀ ਸਾਨੂੰ ਚਿੰਤਾ ਹੈ। ਧਾਮੀ ਸਾਹਿਬ ਤੇ ਅਗਰ ਕੋਈ ਦਬਾਅ ਹੈ, ਅਗਰ ਉਹਨਾਂ ਦੀ ਗੱਲ ਨਹੀਂ ਸੁਣੀ ਜਾ ਰਹੀ, ਤੇ ਉਹ ਜ਼ਰੂਰ ਸਿੱਖ ਸੰਗਤ ਦੇ ਰੂਬਰੂ ਹੋ ਸਕਦੇ ਨੇ। ਉਹ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, punjab ਦੀਆਂ ਸਿੱਖ ਸੰਗਤਾਂ ਨੇ ਐਸਜੀਪੀਸੀ ਚੁਣੀ ਹੈ, ਸੋ ਉਹਨਾਂ ਨੂੰ ਆਪਣੀ ਗੱਲ ਨਹੀਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਣੇ ਮਨ ਦੀ ਗੱਲ ਰੱਖਣ।
ਡੱਲਾ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ ਸੰਦੀਪ ਜੀ।
ਔਰ ਕੋਈ ਵੀ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਅਗਰ ਸ਼ਖਸ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਡੇ ਨਾਲ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।